ਸੋਚ ਕੇ ਵੋਟ ਪਾਣੀ ਹੈ, ਕੀ ਹੋਣਾ ਚਾਹੀਦਾ?
ਨਾ ਪਾਣੀ ਮਨਜ਼ੂਰ ਆ ਜਾਂ ਨੋਟਾਂ ਨੂੰ ਪਾਵਾਂਗੇ, ਵੈਸੇ ਤਾਂ ਇੱਦਾਂ ਨਹੀਂ ਪਾਵਾਂਗੇ।
ਕੁਛ ਨਹੀਂ ਹੋਣਾ, ਕੁਛ ਵੀ ਨਹੀਂ ਹੋਣਾ, ਜਿਹੜੀ ਮਰਜ਼ੀ ਸਰਕਾਰ ਆ ਜੇ।
ਪੰਜਾਬ ਸੋਨੇ ਦੀ ਚਿੜੀ ਸੀ, ਇਹਨਾਂ ਨੇ ਇਸ ਨੂੰ ਗਰੀਬ ਬਣਾਤਾ।
ਰਾਸ਼ਨ ਕੱਲਾ ਦਾਣੇ ਮਿਲਦੇ ਆ, ਦਾਣੇ ਥੋੜੀ ਕੱਲੇ ਖਾਣੇ ਆ।
2-2, 3-3 ਮਹੀਨੇ ਤਨਖਾਹ ਨਹੀਂ ਮਿਲਦੀ ਸਾਨੂੰ, ਕਈ ਵਾਰੀ ਪਾਉਂਦੇ ਨਹੀਂ, 6-6 ਮਹੀਨੇ ਨਹੀਂ ਪਾਉਂਦੇ।
ਫੈਸਿਲਿਟੀਆਂ ਮਿਲਣੀਆਂ ਚਾਹੀਦੀਆਂ ਆ, ਸਾਡੇ ਰੁਜ਼ਗਾਰ ਮਿਲਣਾ ਚਾਹੀਦਾ ਆ, ਸਾਡੀ ਬੇਰੁਜ਼ਗਾਰੀ ਖਤਮ ਕੀਤੀ ਜਾਵੇ, ਨਾ ਕਿ ਸਾਨੂੰ ਫ੍ਰੀ ਆਫ ਕਾਸਟ ਦੇ ਕੇ ਸਾਨੂੰ ਮਤਲਬ ਕਿ ਵੋਟਾਂ ਲਈ ਭਰਮਾਇਆ ਜਾਵੇ।
ਲਾਰਾ ਲੱਪਾ ਲਾਰੀ ਦਾ ਸਫ਼ਰ ਹੁਣ ਚੱਲਿਆ ਹੈ। ਜੈ ਮਾਂ ਚਿੰਤਪੁਰਨੀ। ਚਿੰਤਪੁਰਨੀ ਜਾ ਰਹੇ, ਮੱਥਾ ਟੇਕਣ ਲਈ ਕਿਹਾ ਹੋਇਆ, ਪਰ ਜਾ ਰਹੇ ਆ ਹੁਸ਼ਿਆਰਪੁਰ ਤੋਂ, ਨਹੀਂ ਸੌਰੀ, ਫਗਵਾੜੇ ਤੋਂ ਹੁਸ਼ਿਆਰਪੁਰ। ਮੈਂ ਕਨਫਿਊਜ਼ ਹੋ ਜਾਂਦਾ।
ਸਹੀ ਇਨਫੋਰਮੇਸ਼ਨ ਦੇਣੀ।
ਸਹੀ ਇਨਫੋਰਮੇਸ਼ਨ ਦੇਈ ਜਾਣੀ ਹੈ। ਨਾਲੇ ਹੁਣ ਚੜ੍ਹਦੇ ਆ, ਖੁਸ਼ੀ ਮੇਰੇ ਨਾਲ ਹੈ, ਮੈਂ ਬਜ਼ਮ ਵਰਮਾ ਤੇ ਹੁਸ਼ਿਆਰਪੁਰ ਜਾਣਾ ਹੈ। ਹੁਸ਼ਿਆਰ ਲੋਕ ਨੇ, ਹੈ ਨਾ?
ਬੱਸ ਬੜੀ ਭਰੀ ਭਰੀ ਹੈ, ਮੈਂ ਦੇਖ ਕੇ ਖੁਸ਼ ਹੋ ਗਈ ਹਾਂ।
ਹੁਸ਼ਿਆਰਪੁਰ ਨੂੰ ਮਿੰਨੀ ਕਾਸ਼ੀ ਕਿਹਾ ਜਾਂਦਾ, ਬਹੁਤ ਵਧੀਆ ਥਾਂ ਹੈ, ਨਾਲੇ ਦੁਆਬੇ ਦਾ ਇੱਕ ਅਹਿਮ ਸ਼ਹਿਰ ਹੈ। ਤੇ ਆਪਾਂ ਫਿਰ ਜਿਵੇਂ ਹੀ ਬੱਸ ਚੱਲਦੀ ਹੈ ਫਿਰ ਸ਼ੁਰੂ ਹੋ ਜਾਂਦੇ ਹਾਂ ਆਪਾਂ ਵੀ ਨਾਲ ਹੀ, ਹੈ ਨਾ?
ਬਿਲਕੁਲ ਜੀ, ਬਸ ਸ਼ੁਰੂ ਸ਼ੁਰੂ ਮੈਂ ਵੀ ਕਹਿਣ ਲੱਗੀ ਆ, ਬੱਸ ਸਟਾਰਟ ਹੋ ਚੁੱਕੀ ਆ, ਬਸ ਨਿਕਲਣ ਹੀ ਵਾਲੇ ਆਪਾਂ ਇੱਥੋਂ।
ਅਸੀਂ ਵੀ ਸਟਾਰਟ ਹੋਣ ਲੱਗੇ ਆ।
ਪਰ ਨਾਲ ਤੁਹਾਨੂੰ ਥੋੜਾ ਜਿਹਾ ਦਿਖਾ ਦਿੰਦੇ ਆ, ਜਦੋਂ ਮਤਲਬ ਕਿ ਕਾਫੀ ਸਾਰੇ ਲੋਕ ਮਿਲ ਜਾਂਦੇ, ਦਿਲ ਖੁਸ਼ ਹੋ ਜਾਂਦਾ ਕਿ ਚਲੋ ਹੁਣ ਖੁੱਲ ਕੇ ਗੱਲਾਂ ਕਰਦੇ ਤੇ ਮੈਂ ਕਹਿੰਦੀ ਥੋੜਾ ਆਪਾਂ ਅੱਗੇ ਚਲੇ ਜਾਈਏ।
ਹੁਣ ਖੁੱਲ ਕੇ ਗੱਲਾਂ ਹੋਣਗੀਆਂ।
ਸੋ ਇੱਥੋਂ ਬਾਪੂ ਜੀ ਬੈਠੇ ਨੇ, ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਜੋਗਿੰਦਰ ਸਿੰਘ ਸਿੱਧੂ।
ਅੱਛਾ ਜੀ, ਕਿੱਥੋਂ ਹੋ ਤੁਸੀਂ?
ਰਾਮ ਤੋਂ।
ਅੱਛਾ ਠੀਕ ਹੈ। ਬਾਪੂ ਜੀ ਮੈਨੂੰ ਦੱਸੋ, ਬਹੁਤ ਸਰਕਾਰਾਂ ਸੱਤਾ ਚ ਆਈਆਂ ਗਈਆਂ, ਤੁਸੀਂ ਦੇਖੀਆਂ, ਕੀ ਲੱਗਦਾ ਹੈ ਕਿ ਖੁਸ਼ ਸੀ ਕਦੀ ਜਾਂ ਅੱਜ ਤੱਕ ਜੋ ਵੀ ਵਾਅਦੇ ਹੋਏ ਹੁੰਦੇ ਰਹੇ ਨੇ, ਜਦੋਂ ਤੱਕ ਤੁਸੀਂ ਹੁਣ ਦੇਖੇ ਨੇ ਕਿ ਹਮੇਸ਼ਾ ਕਿਤੇ ਨਾ ਕਿਤੇ ਨਿਰਾਸ਼ਾ ਰਹੀ ਹੀ ਰਹੀ ਆ?
ਦੇਖੋ, ਜੋ ਵਾਅਦੇ ਕੀਤੇ ਪੂਰੇ ਤਾਂ ਕਿਸੇ ਨੇ ਕੀਤੇ ਨਾ, ਕਿਸੇ ਨੇ ਕਰਨੇ ਸਾਰੇ, ਨਾ ਕਿਤੋਂ ਵੀ ਇੱਕੋ ਹੀ ਆ। ਹਾਂਜੀ, ਸਾਰੇ ਇੱਕੋ ਹੀ ਆ, ਘਾਟੇ ਚ ਕੋਈ ਵੀ ਨਹੀਂ ਆ।
ਤੇ ਹੁਣ ਫਿਰ ਇਸ ਵਾਰ ਕਿਵੇਂ ਦੇਖ ਰਹੇ ਹੋ, ਪੂਰੀ ਤਿਆਰੀ ਖਿੱਚੀ ਹੋਈ ਹੈ ਕਿ ਹਾਂ ਕਿਹਨੂੰ ਵੋਟ ਪਾਣੀ, ਚਲੋ ਜੋ ਵੀ ਤੁਹਾਡਾ ਹੋਏਗਾ, ਜਿਵੇਂ ਵੀ ਤੁਸੀਂ ਸੋਚ ਰਹੇ ਹੋ ਆਪਣਾ ਅੱਗੇ ਦਾ, ਪਰ ਇਸ ਵਾਰ ਹੈ ਦਿਮਾਗੀ ਤੌਰ ਤੇ ਪੂਰੇ ਪ੍ਰਿਪੇਅਰ ਕਿ ਹਾਂ ਬੜੇ ਧਿਆਨ ਦੇ ਨਾਲ ਜਿਹੜੀਆਂ ਚੀਜ਼ਾਂ ਨੇ ਉਹ ਕਰਨੀਆਂ?
ਹਾਂਜੀ, ਇਸ ਵੇਲੇ ਇਦਾਂ ਵੀ ਖਿਚੜੀ ਬਣਨੀ ਆ, ਖਿਚੜੀ ਬਣੇਗੀ। ਹਾਂਜੀ, ਕਿਸੇ ਨੂੰ ਬਹੁਮਤ ਨਹੀਂ ਮਿਲਣਾ। ਹਾਂਜੀ, ਖਿਚੜੀ ਬਣਨੀ ਆ।
ਅੱਛਾ, ਕਿਵੇਂ ਬਾਕੀ ਯਾਰਾਂ ਦੋਸਤਾਂ ਦੇ ਨਾਲ ਵੀ ਗੱਲਾਂ ਹੁੰਦੀਆਂ ਨੇ, ਪੁਰਾਣੀਆਂ ਵੀ ਚੀਜ਼ਾਂ ਚੱਲਦੀਆਂ ਹੋਣਗੀਆਂ?
ਜਿਹੜੀ ਹੁਣ ਆਮ ਆਦਮੀ ਪਾਰਟੀ ਉਹ ਵੀ ਅੱਗ ਹੈ ਕਿ ਉਹ ਮੁਲਾਜ਼ਮਾਂ ਨੂੰ ਥੱਲੇ ਲਾਤਾ ਨਹੀਂ।
ਅੱਛਾ।
ਹਾਂਜੀ, ਤੇ ਮੈਂ ਤਾਂ ਐਜੂਕੇਸ਼ਨ ਡਿਪਾਰਟਮੈਂਟ ਸੀ, ਰਿਟਾਇਰ ਹੋ ਚੁੱਕਾ।
ਤੁਸੀਂ ਕੀ ਕਰਦੇ ਹੋ? ਰਿਟਾਇਰ ਹੋ ਚੁੱਕੇ ਹੋ। ਬੱਚੇ ਸੈੱਟ ਆ ਸਾਰੇ?
ਬੱਚੇ ਸੈੱਟ ਆ, ਬੱਚਿਆਂ ਪੜ੍ਹਾਇਆ ਬਥੇਰਾ, ਨੌਕਰੀ ਨਹੀਂ ਮਿਲੀ ਕਿਸੇ ਨੂੰ, ਵਿਆਹ ਕਰ।
ਨੌਕਰੀ ਕਿਸੇ ਨੂੰ ਨਹੀਂ ਮਿਲੀ?
ਕਿਸੇ ਨੂੰ ਨਹੀਂ ਮਿਲੀ।
ਅੱਛਾ, ਪ੍ਰਾਈਵੇਟ ਲੱਗੇ ਹੋਏ ਨੇ?
ਕਿਤੇ ਵੀ ਨਹੀਂ, ਆਪਣੇ ਸੋਨਾਲੀਕਾ ਲੱਗਾ ਇੱਕ ਕਾਕਾ ਤੇ ਕੁੜੀਆਂ ਆਪਣੇ ਵਿਆਹਤੀਆਂ, ਉਹ ਆਪਣਾ ਟਿਊਸ਼ਨ ਪੜ੍ਹਾਉਂਦੀਆਂ, ਆਪਣਾ ਕੰਮ ਕਰਦੀਆਂ, ਕੱਪੜੇ ਸੀ ਕੇ, ਕੱਪੜੇ ਸਿਖਾ ਕੇ।
ਠੀਕ ਹੈ ਜੀ। ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ, ਦੋ ਕੁੜੀਆਂ, ਕਾਕਾ। ਹਾਂਜੀ
ਜੀ, ਤਿੰਨ ਬੱਚੇ ਨੇ, ਕਹਿੰਦੇ ਤਿੰਨਾਂ ਨੂੰ ਪੜ੍ਹਾਇਆ ਲਿਖਾਇਆ ਪਰ ਨੌਕਰੀ ਕਿਸੇ ਨੂੰ ਵੀ ਨਹੀਂ ਮਿਲੀ। ਕੋਸ਼ਿਸ਼ ਕੀਤੀ ਕਿਵੇਂ?
ਬਹੁਤ ਕੋਸ਼ਿਸ਼ ਕੀਤੀ। ਹਾਂਜੀ।
ਪਰ ਸਰਕਾਰਾਂ ਤੇ ਹਮੇਸ਼ਾ ਕਹਿੰਦੇ ਆ ਕਿ ਅਸੀਂ ਬਹੁਤ ਰੋਜ਼ਗਾਰ ਲੈ ਕੇ ਆ ਰਹੇ, ਬਹੁਤ ਨੌਕਰੀਆਂ ਦੇ ਰਹੇ ਹਾਂ।
ਸੋਨਾਲੀਕਾ 10,000 ਰੁਪਏ ਮਿਲਦਾ ਹੁਣ, ਸੋਨਾਲੀਕਾ ਲੱਗਾ ਵਿਚਾਰਾ।
ਪਹਿਲਾਂ ਬਾਹਰ ਭੇਜਿਆ ਸੀ, ਉਹ ਕਰੋਨਾ ਹੋ ਗਿਆ, ਰਹਿ ਗਿਆ ਇੱਥੇ ਤੇ ਆ ਕੇ ਘਰ।
ਬਾਹਰ ਭੇਜਣ ਦਾ ਕਾਰਨ ਵੀ ਕਮਾਈ ਕਰੇ?
ਕਮਾਈ ਕਰਾਂ ਜੀ, ਤੇ ਉਧਰ ਛੁੱਟੀ ਆਇਆ, ਕਰੋਨਾ ਹੋ ਗਿਆ ਮੋਰੇ, ਵੀਜ਼ਾ ਖਤਮ ਹੋ ਗਿਆ, ਮੁੜ ਕੇ ਗੱਲ ਬਣੀ ਨਹੀਂ ਕਿਤੇ।
ਅੱਛਾ, ਕਰੋਨਾ ਤੋਂ ਬਾਅਦ ਕਿੰਨਾ ਕੁ ਮੁਸ਼ਕਿਲ ਰਿਹਾ ਪੈਰਾਂ ਤੇ ਖੜੇ ਹੋਣਾ?
ਬਹੁਤ ਮੁਸ਼ਕਿਲ ਹੈ ਜੀ। ਮੈਂ ਪੈਨਸ਼ਨ ਨਾਲ ਕਿੰਨਾ ਗੁਜ਼ਾਰਾ ਹੋਣਾ ਉੱਥੇ? ਹਾਂਜੀ, ਔਖਾ ਮੁਸ਼ਕਿਲ ਹੈ। 600 ਸੋਨਾਲੀਕਾ ਲਗਾਇਆ ਉਸਕੋ 10-12 ਹਜ਼ਾਰ, ਨਿਆਣੇ ਬੱਚੇ ਦੀ ਫੀਸਾਂ ਨਹੀਂ ਦੇ ਹੁੰਦੀਆਂ।
ਜੀ, ਮੇਰੀ ਪੈਦਾਇਸ਼ ਬੋਹਾ ਬੁਢਲਾਡੇ ਦੀ ਹੈ ਔਰ ਮੈਂ ਬਿਜ਼ਨਸ 'ਚ ਮਤਲਬ ਕਿ ਹਰਿਆਣੇ ਦੇ ਅੰਦਰ ਹੈ, NCR ਦੇ ਅੰਦਰ ਹੈ, ਫਰੀਦਾਬਾਦ ਤੋਂ ਆ।
ਕੀ ਬਿਜ਼ਨਸ ਕਰਦੇ ਹੋ?
ਜਵੈਲਰੀ ਦਾ, ਆਰਟੀਫਿਸ਼ੀਅਲ ਜਵੈਲਰੀ ਦਾ ਬਿਜ਼ਨਸ ਹੈ। ਅੱਛਾ। ਹਾਂਜੀ।
ਸਭ ਤੋਂ ਪਹਿਲਾਂ ਪੰਜਾਬ ਤਾਂ ਫਿਰ ਤੁਸੀਂ ਪੰਜਾਬ ਦੇ ਹੀ ਹੋ।
ਹਾਂਜੀ, ਬਿਲਕੁਲ।
ਪੰਜਾਬ ਦੇ ਹਾਲਾਤ ਕਿਹੋ ਜਿਹੇ ਨੇ ਕਿ ਤੁਹਾਨੂੰ ਫਰੀਦਾਬਾਦ ਜਾ ਕੇ ਕੰਮ ਕਰਨਾ ਪੈ ਰਿਹਾ ਹੈ?
ਸਰ, ਮੈਂ ਇੱਕ ਚੀਜ਼ ਦੱਸਣਾ ਚਾਹੂੰਗਾ, ਜਿਹੜੇ ਇਸ ਸਮੇਂ ਪੰਜਾਬ ਦੇ ਹਾਲਾਤ ਨੇ ਉਹ ਕਿਸੇ ਟਾਈਮ ਤੇ ਯੂਪੀ ਦੇ ਹਾਲਾਤ ਸੀਗੇ। ਇਸ ਸਮੇਂ ਯੂਪੀ ਵਾਲਾ ਮਾਹੌਲ ਪੰਜਾਬ ਦਾ ਬਣਿਆ ਹੋਇਆ ਔਰ ਪੰਜਾਬ ਦਾ ਮਾਹੌਲ ਯੂਪੀ ਵਰਗਾ ਹੁੰਦਾ ਜਾ ਰਿਹਾ ਦਿਨ ਬ ਦਿਨ। ਸੋਹਣੇ ਹਾਂਜੀ ਹਾਂਜੀ, ਬਿਲਕੁਲ।
ਤੁਸੀਂ ਬਹੁਤ ਵੱਡੀ ਗੱਲ ਕਰ ਰਹੇ ਹੋ।
ਸੋਹਣੇ ਕਲਾਕਾਰ ਇੱਥੋਂ ਦੇ, ਮੈਂ ਜਦੋਂ ਉੱਥੇ NCR 'ਚ ਬਹਿ ਕੇ ਦੇਖਦਾ ਜਾਂ ਆਨਾ ਜਾਨਾ, ਜਿਸ ਹਿਸਾਬ ਨਾਲ ਮਾਰੇ ਜਾ ਰਹੇ ਨੇ, ਆਹ ਅੰਨੀਆਂ ਤੇ ਬੋਲੀਆਂ ਸਰਕਾਰਾਂ ਨੂੰ ਮੈਨੂੰ ਦੱਸਣ ਦੀ ਲੋੜ ਨਹੀਂ ਹੈ, ਜਨਤਾ ਆਪਣੇ ਆਪ ਇਹਨਾਂ ਨੂੰ ਚੁਣਾਵਾਂ 'ਚ ਜਵਾਬ ਦੇ ਦੂਗੀ। ਅਸੀਂ ਉਹ ਕੌਮ, ਸਿੱਖ ਕੌਮ ਤੋਂ ਆਉਂਦੇ ਹਾਂ ਜਿਹੜੇ ਨਾ ਤਾਂ ਘਬਰਾਉਂਦੇ ਆ ਨਾ ਡਰਦੇ ਆ। ਅਸੀਂ ਹੱਕ ਹਲਾਲ ਦੀ ਖਾਂਦੇ ਹਾਂ। ਮੈਂ ਪੰਜਾਬ ਦੇ ਕਿਸਾਨਾਂ ਨੂੰ ਵੀ ਰੋਂਦੇ ਹੋਏ ਦੇਖਦਾ ਜਦੋਂ ਬਾਰਡਰ ਤੇ, ਮੇਰਾ ਦਿਲ ਰੋਂਦਾ ਹੈ ਕਿ ਠੀਕ ਹੈ, ਮੈਂ NCR 'ਚ ਬੈਠ ਕੇ ਉੱਥੇ ਕਮਾਈ ਜ਼ਰੂਰ ਕਰ ਰਹੇ ਹਾਂ, ਬੈਠੇ ਹਾਂ, ਆਪਣੇ ਘਰ ਨੂੰ ਚਲਾ ਰਹੇ ਹਾਂ, ਪਰ ਜਦੋਂ ਆਪਣੀ ਮਾਂ ਬੋਲੀ ਦੀ ਗੱਲ ਆ ਜਾਂਦੀ ਹੈ ਕਿ ਪੰਜਾਬੀ ਹੈ, ਮੈਂ ਆਪਣੇ ਬੱਚਿਆਂ ਨੂੰ ਕਹਿੰਦਾ ਭਾਈ ਇੰਗਲਿਸ਼ ਮੀਡੀਅਮ ਸਕੂਲਾਂ 'ਚ ਪੜ੍ਹੋ, ਤੁਸੀਂ ਬੋਲੋ ਪੰਜਾਬੀ। ਆ ਮੇਰਾ ਬੱਚਾ ਇੱਕ ਇੱਕ ਘਰ ਦਾ ਪੰਜਾਬੀ ਬੋਲਦਾ, ਪਰ ਜਦੋਂ ਆ ਇੱਥੇ ਆ ਕੇ ਮੈਂ ਦੇਖਦਾ ਕਿ ਇਹ ਭਈਆਪਣ ਇੱਥੇ ਸ਼ੁਰੂ ਗੌਰਮੈਂਟ ਨੇ ਆਪਣਾ ਕਰ ਰੱਖਿਆ। ਹੁਣ ਸਿੱਖ ਗੌਰਮੈਂਟ ਤਾਂ ਰਹੀ ਨਹੀਂ ਜੀ, ਹੁਣ ਤਾਂ ਮੈਨੂੰ ਐਂ ਲੱਗਦਾ ਕਿ ਇਹ ਯੂਪੀ ਚੋਂ ਜੇ ਬਿਹਾਰ ਚੋਂ ਜਿਵੇਂ ਆਮ ਆਦਮੀ ਆਉਂਦੇ ਨੇ, ਭਈਆ ਗੌਰਮੈਂਟ ਆ ਗਈ ਹੈ, ਤੇ ਉਹਨਾਂ ਤੇ ਇਹਨਾਂ 'ਚ ਕੋਈ ਫਰਕ ਨਹੀਂ ਹੈ। ਠੀਕ ਹੈ ਨਾ ਜੀ? ਬਈ ਇਹ ਵੀ ਇਹਨਾਂ ਨਾਲੋਂ 100 ਗੁਣਾ ਚੰਗੇ ਹੋਣਗੇ, ਪਰ ਇਹ ਭਈਆਂ ਤੋਂ ਵੀ ਟੱਪ ਗਏ ਨੇ।
ਸਹਿਮਤ ਹੋ ਤੁਸੀਂ? ਸਹਿਮਤ ਹੋ ਆਪ?
हम लोग तो बिहारी है।
हाँ, तो सहमत हो आप?
हाँ।
मेरे कहने का मतलब ये है कि आप भी इस गवर्नमेंट से 100 गुना अच्छे हो। ये गवर्नमेंट आपसे भी ऊपर निकल गई है। आप अपनी जगह पे ईमानदार है। ये गवर्नमेंट बेईमानी में आपके पंजाब में कोई कमी नहीं छोड़ रही है। ਜੋ ਵਾਅਦੇ ਕੀਤੇ ਨੇ ਇਹਨਾਂ ਨੇ, ਉਹ ਨਿਭਾਏ ਨਹੀਂ ਹੈ। ਜਿਨ੍ਹਾਂ ਦੇ ਮਾਪਿਓ ਵਿਚਾਰੇ ਅੱਜ ਵੀ, ਸਿੱਧੂ ਮੂਸੇਵਾਲੇ ਦੇ ਮਾਪਿਓ ਕਲਾਕਾਰ ਵਿਚਾਰੇ ਦੇ, ਮੈਂ ਕਹਿ ਰਿਹਾ 1.5 ਸਾਲ ਹੋਣ ਤੇ ਆ ਗਿਆ, ਦਿਲ ਰੋਂਦਾ ਅੰਦਰੋਂ।
ਤੁਹਾਨੂੰ ਇਹ ਲੱਗ ਰਿਹਾ ਕਿ ਰੱਖਿਆ ਨਹੀਂ ਕਰਦੀ ਸਰਕਾਰ ਲੋਕਾਂ ਦੀ?
ਬਿਲਕੁਲ ਨਹੀਂ ਕਰਦੀ ਜੀ, ਬਿਲਕੁਲ ਨਹੀਂ।
ਤੁਸੀਂ ਕੜੇ ਤੇ ਪਾ ਰੱਖੇ ਰੱਬ ਰਾਖਾ।
ਹਾਂ ਬਿਲਕੁਲ, ਰੱਬ ਰਾਖਾ ਪਵਾ ਰੱਖਿਆ ਜੀ। ਹੁਣ ਤਾਂ ਰੱਬ ਦੇ ਹੱਥ ਹੀ ਹੈ ਪੰਜਾਬ, ਕਿਉਂਕਿ ਇੱਥੋਂ ਛੋੜ ਛੋੜ ਕੇ ਨੌਜਵਾਨ ਜਿਹੜੇ ਬਾਹਰ ਜਾਈ ਜਾਂਦੇ ਨੇ। ਪੰਜਾਬ ਸੋਨੇ ਦੀ ਚਿੜੀ ਸੀ, ਇਹਨਾਂ ਨੇ ਇਸ ਨੂੰ ਗਰੀਬ ਬਣਾਤਾ, ਜਮਾ ਗਰੀਬ ਬਣਾਤਾ। ਇਹ ਜਿਹੜੇ ਕਹਿੰਦੇ ਆ ਨਾ ਕਿ ਟੀਕੇ ਲੱਗਦੇ ਨੇ, ਭੁੱਕੀ ਜਾਂਦੀ ਹੈ, ਚਾਰ ਸੰਧਿਆ ਬਲਾ, ਇਹ ਇੱਕ ਹਵਲਦਾਰ ਇੱਕ ਏਰੀਏ ਲਈ ਕਾਫੀ ਹੈ। ਇਹ ਤਾਂ ਕਮਿਸ਼ਨਰ ਤੇ DIG ਲਈ ਬੈਠੇ ਨੇ ਜੀ ਆਪਣੇ ਕੋਲੇ। ਇੱਕ ਹਵਲਦਾਰ ਇੱਕ ਮਾਰਕੀਟ 'ਚ ਖੜਾ ਹੋ ਜੇ, ਕੋਈ ਸਮਾਨ ਅੱਗੇ ਨਹੀਂ ਵਧਾਉਂਦਾ ਸਾਡੇ NCR 'ਚ ਹੈ ਜੀ। ਔਰ ਇਹ ਕਹਿ ਦੇਣਗੇ ਕਿ ਹਾਂ ਬਈ ਸੈਂਟਰ ਗਵਰਨਮੈਂਟ ਦਾ ਕੰਮ ਹੈ ਸੈਂਟਰ। ਤੁਸੀਂ ਪੰਜਾਬ 'ਚ ਆਏ ਹੋ, ਤੁਸੀਂ ਪੰਜਾਬ ਦੀ ਜਨਤਾ ਨੂੰ ਸਾਰਿਆਂ ਨੂੰ ਵਾਅਦੇ ਕੀਤੇ ਨੇ, ਉਹਨਾਂ ਵਾਅਦਿਆਂ ਨੂੰ ਨਿਭਾਓ ਤੁਸੀਂ।
ਆਪਣੀ ਗੱਲ ਬਿਲਕੁਲ ਸਹੀ ਕਹਿ ਰਹੇ ਨੇ, ਇਹਨਾਂ ਦੀ ਆਪਣੀ ਦਲੀਲ ਹੈ। ਹੁਣ ਖੁਸ਼ੀ, ਅੱਗੇ ਵੀ ਚੱਲਦੇ ਆ, ਅੱਗੇ ਵੀ ਲੋਕਾਂ ਨਾਲ ਕਰਦੇ ਆ।
ਪਹਿਲਾਂ ਤੇ ਮੈਂ ਇੱਥੇ ਗੱਲ ਕਰਨਾ ਚਾਹਾਂਗੀ, ਤੁਹਾਡੀ ਵੀਡੀਓ ਬਣ ਗਈ ਪੂਰੀ ਜੀ?
ਜੀ ਜੀ,
ਹਾਂਜੀ।
ਇਹ ਪੂਰੇ ਇਹਨਾਂ ਨੂੰ ਕੁਛ ਨਹੀਂ ਆ, ਕਿਹੜਾ ਮੁੱਦਾ ਚੱਲ ਰਿਹਾ, ਕਿਹੜਾ ਮਸਲਾ, ਕੌਣ ਕੀ ਬੋਲ ਰਿਹਾ।
ਸਾਡਾ ਸ਼ੋਅ ਬਾਅਦ ਚ ਆਣਾ, ਪਹਿਲੇ ਸਨੈਪਚੈਟ ਤੇ ਆ ਜਾਣਾ।
ਪਹਿਲਾਂ ਇਹਨਾਂ ਨੇ ਰੀਲਸ ਜਿਹੜੀਆਂ ਵਾਇਰਲ ਕਰ ਦੇਣੀਆਂ ਨੇ, ਉਹਨਾਂ ਨੇ ਆਪਣੀ ਪੂਰੀ ਰਿਕਾਰਡਿੰਗ ਨਾਲ ਦੀ ਨਾਲ ਜਿਹੜੀ ਆ ਉਹ ਕਰ ਲਈ।
ਕੋਈ ਕੁਝ ਗਲਤ ਕਿਹਾ ਤਾਂ ਮੈਂ ਤੁਹਾਡੇ ਤੋਂ ਸੌਰੀ ਫੀਲ ਕਰਦਾ ਜੀ, ਪਰ ਮੈਂ NCR ਦੇ ਅੰਦਰ ਬਹਿ ਕੇ ਮੈਨੂੰ ਬੜਾ ਫੀਲ ਹੁੰਦਾ ਜਦੋਂ ਮੈਂ ਕਲਾਕਾਰਾਂ ਨੂੰ ਜਾਂਦੇ ਹੋਏ ਦੇਖਦਾ ਤਾਂ ਮੇਰੀ ਅੰਦਰੋਂ ਆਤਮਾ ਰੋਂਦੀ ਹੈ ਕਈ ਵਾਰੀ ਕਿ ਭਾਈ ਆਹ ਕੀ ਹੋ ਗਿਆ, ਜਦ ਕਿ ਮੈਂ ਵੀ ਬੋਹਾ ਬੁਢਲਾਡੇ ਮਾਨਸਾ ਤੋਂ ਹੀ ਆ, ਕੋਈ ਮੈਂ ਖਾਸਾ ਦੂਰ ਨਹੀਂ ਆ, ਪਰ ਜਦੋਂ ਆਹ ਹਿਸਾਬ ਦੇਖਦਾ ਨਾ ਇੱਧਰ ਦਾ ਕਿ 2-2 ਘੰਟੇ ਤੱਕ ਹਥਿਆਰੇ ਉੱਥੇ ਘੁੰਮਦੇ ਰਹੇ ਤੇ ਇਹਨਾਂ ਤੋਂ ਨਾਕੇ ਨਹੀਂ ਲਾਏ ਜਾਂਦੇ।
ਨਹੀਂ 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 ਨਹੀਂ, ਤੁਸੀਂ ਆਪਣੀ ਬਿਲਕੁਲ ਗੱਲ, ਸੌਰੀ ਕਾਹਦਾ ਕਰਨਾ ਸਰ, ਤੁਹਾਡੀ ਆਪਣੀ ਗੱਲ ਸੀ। ਸਾਡੇ ਸ਼ੋਅ ਦਾ ਮਕਸਦ ਹੀ ਆਹੀ ਹੈ ਕਿ ਤੁਸੀਂ ਆਪਣੀ ਭਾਵਨਾ ਜਿਹੜੀ ਹੈ ਉਹ ਪੂਰੀ ਪ੍ਰਗਟ ਕਰੋ।
ਬਿਲਕੁਲ ਦੱਸਦਾ ਜੀ, ਬਿਲਕੁਲ।
ਹਾਂ
ਮਤਲਬ ਕਿ ਉਹ ਅੱਜ ਇਹਨਾਂ ਨੇ ਸੱਚ ਕਰਤਾ ਕਿ ਕਾਨੂੰਨ ਅੰਧਾ ਹੈ, ਉਹ ਪੱਟੀ ਬੰਧੀ ਹੋਈ ਹੈ ਇਹਨਾਂ ਦੀ ਅੱਖਾਂ ਤੇ, ਉਹ ਧ੍ਰਿਤਰਾਸ਼ ਵਾਲੀ ਪੱਟੀ ਜਦੋਂ ਖੁੱਲੂਗੀ ਉਦੋਂ ਨੂੰ ਦੇਰ ਹੋ ਗਈ ਹੋਊਗੀ ਬਹੁਤ ਜ਼ਿਆਦਾ।
ਮੈਂ ਹਾਊਸ ਵਾਈਫ ਵੀ ਹਾਂ, ਥੋੜੀ ਛੋਟੀ ਜੌਬ ਵੀ ਕਰਦੀ ਹਾਂ।
ਅੱਛਾ, ਥੋੜੀ ਛੋਟੀ ਜੌਬ ਕਿਹੜੀ ਹੁੰਦੀ ਆ?
ਜਿਹੜੀ 2-4 ਘੰਟੇ ਦੀ ਹੁੰਦੀ ਆ।
ਅੱਛਾ, 2-4 ਘੰਟੇ ਦੀ ਕਿਹੜੀ ਜੌਬ ਕਰਦੇ ਹੋ?
ਨਰਸਿੰਗ ਦੀ ਆ, ਮੇਰੇ ਪਿੰਡ ਹੀ ਹਸਪੀਟਲ ਹੈਗਾ, ਉੱਥੇ ਥੋੜੀ ਕੁ ਦੇਰ ਮੈਂ ਜਾਂਦੀ ਹਾਂ।
ਹਾਂ, ਅੱਛਾ, ਜੌਬ ਕਰਦੇ ਹੋ ਨਾਲ ਦੀ ਨਾਲ।
ਹਾਂਜੀ,
ਅੱਛਾ ਠੀਕ ਹੈ, ਕਿਵੇਂ ਚੱਲ ਰਹੀ ਜ਼ਿੰਦਗੀ?
ਵਧੀਆ।
ਵਧੀਆ ਚੱਲ ਰਹੀ ਹੈ। ਕੌਣ ਹੈ ਪਰਿਵਾਰ ਚ ਨਾਲ?
ਬੇਟੇ ਆ, ਹਸਬੈਂਡ ਆ।
ਹਾਂ, ਸਾਰੇ ਵਰਕਿੰਗ ਆ?
ਹਾਂ, ਕੋਈ ਖੇਤੀਬਾੜੀ ਕਰਦੇ ਆ ਹਸਬੈਂਡ, ਬੇਟੇ ਆਪਣੇ ਜੋਬਾਂ ਕਰਦੇ ਆ ਬਾਹਰ ਆ, ਇੱਕ ਇੱਥੇ ਆ।
ਹਾਂ,
ਮੇਰੀ
ਜੌਬ ਮਿਲੀ ਕਿਸੇ ਨੂੰ?
ਜੋਬ ਕਿੱਥੇ ਮਿਲਦੀਆਂ ਜੀ, ਇੱਥੇ ਜੋਬਾਂ ਨਹੀਂ ਹੈਗੀਆਂ। ਜੋਬਾਂ ਹੁਣ ਤੇ ਬੱਚੇ ਬੇਟੇ ਸਾਡੇ ਬਾਹਰ ਕਿਉਂ ਜਾਣ ਬੱਚੇ ਸਾਡੇ? ਹਾਂਜੀ,
ਅੱਛਾ, ਕਹਿੰਦੇ ਸੀ ਰੁਜ਼ਗਾਰ ਮਿਲਣਾ, ਬੜੀਆਂ ਜੌਬ ਮਿਲੀਆਂ ਵੀ ਨੇ, ਮਿਲਣਗੀਆਂ ਵੀ।
ਨਹੀਂ ਸਾਨੂੰ ਤਾਂ ਕੋਈ ਨਹੀਂ ਦਿਸਦੀ ਹੈਗੀ। ਬਾਕੀ ਕਈਆਂ ਜਿਹਨਾਂ ਨੂੰ ਮਿਲੇ ਹੋਣਗੇ ਉਹਨਾਂ ਨੂੰ ਹੋਊਗਾ, ਸਾਨੂੰ ਤਾਂ ਕੋਈ ਨਹੀਂ ਹੈਗਾ। ਅਸੀਂ ਤਾਂ ਤਾਂ ਹੀ ਬੇਟੇ ਬਾਹਰ ਆਪਣੇ ਬੱਚੇ ਦੂਰ ਭੇਜੇ ਆ।
ਹਾਂ, ਖੁਸ਼ ਹੋ ਜਿਹੜੀ ਸਰਕਾਰਾਂ ਸੀ ਸੱਤਾ ਦੇ ਵਿੱਚ ਉਹਨਾਂ ਦੇ ਕੋਲੋਂ ਕਿ ਜਾਂ ਹੋਰ ਕੁਛ ਹੁਣ ਤੁਹਾਨੂੰ ਅੱਗੇ ਕੋਈ ਬਦਲਾਅ?
ਤੇ ਕੁਛ ਨਹੀਂ ਹੋਣਾ, ਕੁਛ ਵੀ ਨਹੀਂ ਹੋਣਾ, ਜਿਹੜੀ ਮਰਜ਼ੀ ਸਰਕਾਰ ਆ ਜੇ, ਕੁਛ ਵੀ ਨਹੀਂ ਹੋਣਾ।
ਹਾਂ, ਕਿਉਂ ਲੱਗਦਾ ਹੈ ਹਰ ਬੰਦਾ ਕਹਿੰਦਾ ਜਿਹੜੀ ਮਰਜ਼ੀ ਸਰਕਾਰ ਆ ਜੇ ਉਹੀ ਚੀਜ਼ਾਂ ਹੋਣੀਆਂ ਨੇ, ਇਹ ਚੀਜ਼ਾਂ ਕਿਉਂ ਸੋਚੀਆਂ ਨੇ?
ਬਸ ਇਦਾਂ ਹੀ ਆ, ਜਿਹੜਾ ਹੁੰਦਾ ਆਪਣਾ ਹੀ ਘਰ ਭਰਦੇ ਆ। ਹੁਣ ਦੇਖ ਹੀ ਜਾਂਦੇ ਤੁਸੀਂ ਕਿੱਦਾਂ ਜਿਹੜੇ ਹੁਣ ਉਹ ਉਹਨਾਂ ਦੂਸਰਿਆਂ ਨੂੰ ਫੜੀ ਜਾਂਦੇ, ਜਦੋਂ ਦੂਜੀ ਸਰਕਾਰ ਆ ਜੀ ਫਿਰ ਉਹਨਾਂ ਨੂੰ ਫੜਦਿਆ ਕਰੇਗੀ, ਜਿੱਦਾਂ ਭ੍ਰਿਸ਼ਟਾਚਾਰ ਵਗੈਰਾ ਬਹੁਤ ਆ।
ਮੈਮ, ਤੁਸੀਂ ਵੋਟ ਪਾਓਗੇ?
ਹਾਂਜੀ ਸਰ, ਪਾਵਾਂਗੇ।
ਕੀ ਸੋਚ ਕੇ ਵੋਟ ਪਾਣੀ ਹੈ, ਕੀ ਹੋਣਾ ਚਾਹੀਦਾ?
ਸਰ, ਯੰਗ ਜਨਰੇਸ਼ਨ ਆਣੀ ਚਾਹੀਦੀ ਹੈ ਅੱਗੇ ਹੁਣ, ਮਤਲਬ ਓਲਡ ਏਜ ਜਿਹੜੇ ਰਿਟਾਇਰ ਹੋਣੇ ਚਾਹੀਦੇ ਆ, ਨਵੀਂ ਜਨਰੇਸ਼ਨ ਨੂੰ ਮੌਕਾ ਮਿਲਣਾ ਚਾਹੀਦਾ ਹੈ।
ਓਲਡ ਏਜ ਕਿਵੇਂ ਰਿਟਾਇਰ ਕਿਹੜੇ ਹੋਣੇ ਚਾਹੀਦੇ?
ਸਰ, ਹੁਣ ਜਿੱਦਾਂ ਕਿ ਆਪਾਂ ਲਗਾ ਲਈਏ ਵੀ ਜਿੱਦਾਂ ਨਰਿੰਦਰ ਮੋਦੀ ਜੀ ਆ, ਹੁਣ ਉਹਨਾਂ ਨੇ ਚਲੋ ਕਾਫੀ ਦੇਰ ਕਰ ਲਈ ਹੈ ਨਾ ਮਤਲਬ ਜੌਬ, ਹੁਣ ਅੱਗੇ ਕਿਸੇ ਨੂੰ ਮੌਕਾ ਮਿਲਣਾ ਚਾਹੀਦਾ ਆ।
ਇਹਨੂੰ ਰਿਟਾਇਰ ਬਿਠਾਓ ਜਾਂ
ਕਿਹਨੂੰ ਮੌਕਾ, ਕਿਹਨੂੰ ਕੀ ਲੱਗਦਾ? ਅੱਛਾ, ਬੀਜੇਪੀ 'ਚ ਕਿਹਨੂੰ ਮੌਕਾ ਮਿਲਣਾ ਚਾਹੀਦਾ ਅਗਲਾ?
ਨਹੀਂ, ਮਤਲਬ ਯੰਗ ਜਨਰੇਸ਼ਨ ਆਣੀ ਚਾਹੀਦੀ।
ਉਹ ਤੁਸੀਂ ਕਹਿ ਰਹੇ ਹੋ ਮੈਨੂੰ ਮੌਕਾ ਮਿਲਣਾ ਚਾਹੀਦਾ, ਅਸੀਂ ਤਾਂ ਗੱਲ ਹੀ ਕਰ ਰਹੇ।
ਮੈਂ ਇਹਨਾਂ ਨੂੰ ਕਹਿੰਦਾ।
ਹੈ? ਅੱਛਾ, ਯੰਗ ਜਨਰੇਸ਼ਨ ਨੂੰ ਮੌਕਾ ਮਿਲਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਕਾਰਨ ਕੀ ਲੱਗਦਾ, ਮੌਕਾ ਕਿਉਂ ਨਹੀਂ ਮਿਲਦਾ?
ਮੌਕਾ ਪਤਾ ਨਹੀਂ ਸਰ, ਇਹ ਤਾਂ ਹੁਣ ਸਰਕਾਰ ਨੂੰ ਹੀ ਪਤਾ ਹੋਊਗਾ। ਪੁਰਾਣੇ ਤੋਂ ਪੁਰਾਣੇ ਮਤਲਬ 5-5 10-10 ਸਾਲ ਬੈਠੇ ਆ, ਮਤਲਬ ਹੁਣ ਚੇਂਜ ਹੋਣਾ ਚਾਹੀਦਾ ਹੈ ਕੁਛ।
ਮਤਲਬ ਬਦਲਾਅ ਆਉਣਾ ਚਾਹੀਦਾ। ਅੱਛਾ, ਪੰਜਾਬ 'ਚ ਬਦਲਾਅ ਆਇਆ?
ਹਾਂਜੀ ਹਾਂਜੀ। ਪੰਜਾਬ 'ਚ ਬਦਲਾਅ ਤਾਂ ਸਰ ਆਇਆ, ਹਾਂਜੀ ਆਇਆ ਵਾ।
ਕੀ ਆਇਆ?
ਜਿੱਦਾਂ ਕਿ ਸਰ ਹੁਣ ਬ੍ਰਿਜ ਵਗੈਰਾ ਬਣ ਗਏ ਆ।
ਕੀ ਬਣ ਗਏ?
ਬ੍ਰਿਜ ਵਗੈਰਾ ਬਣ ਗਏ ਆ ਕਾਫੀ, ਮਤਲਬ ਰੋਡ ਸਰ, ਬ੍ਰਿਜ ਬਣੇ ਆ ਨਾ ਸਾਰੇ ਹੀ ਰੋਡ।
ਕਿਹੜਾ ਬ੍ਰਿਜ ਬਣਿਆ? ਪਹਿਲਾਂ ਨਹੀਂ ਸੀਗਾ?
ਨਹੀਂ ਸਰ, ਫਲਾਈਓਵਰ ਕਦੋਂ ਸੀਗੇ? ਪਹਿਲੇ ਤਾਂ ਸਿਰਫ ਸੜਕਾਂ ਹੀ ਸੀ, ਸੜਕਾਂ ਹੀ ਸੀ।
ਪਹਿਲਾਂ ਫਲਾਈਓਵਰ ਨਹੀਂ ਸੀਗੇ? ਫਲਾਈਓਵਰ ਸੀਗੇ ਪਹਿਲਾਂ? ਅਕਾਲੀ ਦਲ ਦਾ ਕਿਹੋ ਜਿਹਾ ਪਰਫਾਰਮੈਂਸ ਚੱਲ ਰਹੀ ਹੈ ਇਸ ਵਾਰੀ, ਤੇ ਨਾਲ ਦੇ ਨਾਲ ਕਾਂਗਰਸ ਨੇ ਕਿੰਨਾ ਕੀਤਾ ਹੈ?
ਮੈਂ ਨਹੀਂ ਕੁਝ ਵੀ ਕਹਿਣਾ ਚਾਹੁੰਦਾ ਸਰ। ਨਹੀਂ,
ਅੱਛਾ, ਵੋਟ ਤਾਂ ਪਾਉਂਗੇ ਹੈ ਨਾ?
ਵੋਟ ਨਹੀਂ ਪਾਵਾਂਗੇ, ਬਿਲਕੁਲ ਨਹੀਂ ਪਾਵਾਂਗੇ,
ਨਹੀਂ, ਕਿਉਂ ਨਹੀਂ ਪਾਉਂਗੇ ਵੋਟ? ਕਿਸ ਨੂੰ ਤਾਂ ਵੋਟ ਪਾਓ, ਜਿਸ ਮਰਜ਼ੀ ਨੂੰ ਪਾਓ, ਵੋਟ ਤਾਂ ਪਾਓ।
ਬਿਲਕੁਲ ਨਹੀਂ, ਬਿਲਕੁਲ ਨਹੀਂ।
ਕਿਉਂ?
ਕੋਈ ਨਈ ਜਨਰੇਸ਼ਨ ਖੜੀ ਹੋਏਗੀ ਤਾਂ ਉਹਨਾਂ ਨੂੰ ਤਾਂ ਪਾਵਾਂਗੇ, ਨਵੇਂ ਪੁਰਾਣੇ ਬੰਦੇ ਨੂੰ ਕਿਸੇ ਨੂੰ ਪਾਵਾਂਗੇ ਨਹੀਂ।
ਨਈ ਜਨਰੇਸ਼ਨ ਖੜੀ ਹੋਏਗੀ ਤਾਂ ਪਾਵਾਂਗੇ। ਤੁਸੀਂ ਮਤਲਬ ਸਾਰਿਆਂ ਤੋਂ ਨਾਰਾਜ਼ ਹੋ ਤਾਂ ਫਿਰ ਨੋਟਾਂ ਨੂੰ ਪਾ ਦਿਓ।
ਪੁਰਾਣੇ ਬੰਦੇ ਨੂੰ ਕਿਸੇ ਨੂੰ ਬਿਲਕੁਲ ਨਾਰਾਜ਼ ਹਾਂ। ਨੋਟਾਂ ਨੂੰ ਪਾਵਾਂਗੇ, ਹੋ ਸਕੇ ਤਾਂ ਨੋਟਾਂ ਨੂੰ
ਹੈ, ਪਰ ਇਹ ਨਾ ਕਹੋ ਨਾ ਕਿ ਮੈਂ ਵੋਟ ਨਹੀਂ ਪਾਉਂਗਾ।
ਨਾ ਪਾਣੀ ਮਨਜ਼ੂਰ ਆ ਜਾਂ ਨੋਟਾਂ ਨੂੰ ਪਾਵਾਂਗੇ, ਵੈਸੇ ਤਾਂ ਇੱਦਾਂ ਨਹੀਂ ਪਾਵਾਂਗੇ।
ਹੈ, ਇੰਨੀ ਨਾਰਾਜ਼ਗੀ ਤੁਹਾਡੇ ਇਕੱਲੇ 'ਚ ਕਿ ਸਾਰਿਆਂ 'ਚ ਆਸ-ਪਾਸ?
ਆਸ ਪਾਸ ਸਾਰਿਆਂ 'ਚ ਹੀ ਆ ਉੱਥੇ ਜੀ। ਤੀਸਰੇ ਦਿਨ ਤਾਂ ਪਾਰਟੀਆਂ ਬਦਲ ਲੈਂਦੇ, ਕੋਈ ਫਾਇਦਾ ਥੋੜ੍ਹਾ ਨਾ।
ਹਾਂ, ਪਾਰਟੀਆਂ ਕਾਫੀਆਂ ਬਦਲੀਆਂ ਜਾ ਰਹੀਆਂ ਨੇ।
ਨਾ ਆਪਣੇ ਮੌਕੇ ਦੇ ਮੁਤਾਬਕ ਪਾਰਟੀਆਂ ਬਦਲੀਆਂ ਜਾ ਰਹੀਆਂ ਬਸ ਸਾਰੀਆਂ। ਕੋਈ ਮਿਨਿਸਟਰ ਪੁਰਾਣਾ ਜੋ ਵੀ ਆ, ਸਭ ਪਾਰਟੀਆਂ ਬਦਲ ਰਹੇ।
ਜਿਹੜੇ ਲੋਕ ਇੱਕ ਲੀਡਰ ਨਾਲ ਲੱਗੇ ਹੁੰਦੇ, ਲੀਡਰ ਪਾਰਟੀ ਨਾਲ ਲੱਗਿਆ ਹੁੰਦਾ, ਸਭ ਚੇਂਜ ਹੋ ਜਾਂਦਾ।
ਸਭ ਖਰਾਬ ਹੋ ਰਿਹਾ, ਸਭ ਖਰਾਬ ਹੋ ਰਿਹਾ ਜੀ,
ਮਤਲਬ ਗੱਲ ਸਿਰਫ ਕੁਰਸੀ ਦੀ ਹੈ, ਲੋਕਾਂ ਦੀ ਨਹੀਂ ਹੈਗੀ।
ਸਭ ਕੁਰਸੀ ਦੀ ਹੈ ਬਸ, ਬਿਲਕੁਲ।
ਗੱਲ ਕੁਰਸੀ ਦੀ ਹੈ, ਲੋਕਾਂ ਦੀ ਨਹੀਂ ਹੈਗੀ। ਖੁਸ਼ੀ ਕਿੱਥੇ ਗਏ? ਕਿਤੇ ਉਤਰ ਤਾਂ ਨਹੀਂ ਗਏ?
ਬਿਲਕੁਲ ਇੱਥੇ ਹੀ ਆ ਜੀ, ਇੱਥੇ ਹੀ ਆ, ਕਿਤੇ ਨਹੀਂ ਜਾਣਾ ਅਸੀਂ। ਬਿਨਾਂ ਲੋਕਾਂ ਦੇ ਮਸਲੇ ਜਾਣੇ ਤਾਂ ਕਿਤੇ ਵੀ ਨਹੀਂ ਜਾਣ ਵਾਲੇ। ਮੈਂ ਪਹਿਲਾਂ ਕਿਹਾ ਸੀ ਇਸ ਤਰ੍ਹਾਂ ਭੀੜ ਕਾਫੀ ਆ। ਅੱਛਾ, ਕਿੱਥੋਂ?
ਅਸੀਂ ਰਾਣੀਪੁਰ ਤੋਂ ਜੀ।
ਦੋਸਤੋ ਦੋਨੋਂ?
ਹਾਂਜੀ।
ਅੱਛਾ, ਇਹ ਬੋਲ ਹੀ ਨਹੀਂ ਇੰਨਾ ਡਰ ਰਿਹਾ ਵਿਚਾਰਾ।
ਉਹ ਸੰਗ ਗਿਆ ਜੀ ਥੋੜ੍ਹਾ।
ਸੰਗ ਗਿਆ? ਕਿਹਨੂੰ ਦੇਖ ਕੇ ਸੰਗ ਗਏ?
ਤੁਹਾਨੂੰ ਦੇਖ ਕੇ ਜੀ।
ਮੈਨੂੰ ਦੇਖ ਕੇ ਸੰਗ ਗਏ। ਕੋਈ ਨਹੀਂ, ਬਸ ਮੇਰੇ ਨਾਲ ਤੁਸੀਂ ਗੱਲ ਕਰ ਲਿਓ, ਮੈਨੂੰ ਦੇਖ ਕੇ ਸੰਗ ਗਏ ਸੀ। ਠੀਕ ਹੈ, ਇਹ ਤੁਸੀਂ ਬਾਅਦ ਚ ਇਹਨਾਂ ਨੂੰ ਪੁੱਛ ਲਿਓ। ਅੱਛਾ, ਵੋਟ ਪਾਓਗੇ ਇਸ ਵਾਰ?
ਹਾਂਜੀ।
ਵੋਟ ਪਾਓਗੇ ਇਸ ਵਾਰ?
ਵੋਟ ਪਾਵਾਂਗੇ ਜੀ।
ਜੀ। ਅੱਛਾ, ਕੀ ਸੋਚ ਰਹੇ ਹੋ ਇਸ ਵਾਰ ਵੋਟ ਪਾਉਣ ਤੋਂ ਪਹਿਲਾਂ?
ਸੋਚ ਤਾਂ ਬਹੁਤ ਕੁਛ ਰਹੇ ਆ ਜੀ, ਪਰ ਪਾਰਟੀਆਂ ਕੁਛ ਕਰ ਨਹੀਂ ਰਹੀਆਂ।
ਹਾਂ, ਤੁਸੀਂ ਕੀ ਸੋਚ ਰਹੇ ਹੋ, ਕੀ ਚਾਹੁੰਦੇ ਹੋ, ਕੀ ਮੰਗ ਆ?
ਨੌਕਰੀਆਂ ਜੀ।
ਹਾਂ, ਕੀ ਕੀਤਾ, ਪੜ੍ਹੇ ਕਿੰਨਾ ਹੋਏ ਹੋ, ਕੀ ਕਰ ਰਹੇ ਹੋ?
ਮੈਂ ਜੀ ਵੈਬ ਡਿਵੈਲਪਰ ਹਾਂ।
ਓਕੇ।
ਹਾਂਜੀ।
ਅੱਛਾ, ਕੀ ਅੱਗੇ ਕੀਤਾ, ਕੋਸ਼ਿਸ਼ ਕੀਤਾ ਕਿਸੇ ਨੌਕਰੀ ਲਈ ਤੁਸੀਂ ਕਹਿ ਰਹੇ?
ਹਾਂਜੀ, ਉਹ ਐਕਸਪੀਰੀਅੰਸ ਮੰਗਦੇ ਜੀ। ਐਕਸਪੀਰੀਅੰਸ ਤੁਸੀਂ ਦੱਸੋ ਕਿੱਦਾਂ ਬਣਦਾ ਜੀ? ਜੋਬ ਕਰੂਗਾ ਬੰਦਾ ਉਦੋਂ ਹੀ ਐਕਸਪੀਰੀਅੰਸ ਬਣਦਾ ਜੀ। ਕੋਈ ਦਊਗਾ ਨਹੀਂ ਫੇਰ ਕਿੱਦਾਂ ਐਕਸਪੀਰੀਅੰਸ ਬਣੂਗਾ?
ਮੈਂ ਚਾਹੁੰਦੀ ਤੁਸੀਂ ਆਪਣੀ ਜੋ ਮੰਗ ਆ ਜ਼ਰੂਰ ਰੱਖੋ, ਕੀ ਚਾਹੁੰਦੇ ਹੋ ਤੁਸੀਂ? ਕਿਉਂਕਿ ਅੱਜ ਦੀ ਜੋ ਯੂਥ ਆ, ਜੋ ਨੌਜਵਾਨ ਪੀੜ੍ਹੀ ਆ, ਜਿਵੇਂ ਬਾਰ-ਬਾਰ ਚੀਜ਼ ਆ ਰਹੀ ਕਿ ਨੌਕਰੀਆਂ ਨਹੀਂ ਮਿਲ ਰਹੀਆਂ।
ਫਰੈਸ਼ਰ ਨੂੰ ਵੀ ਸਿਖਾਇਆ ਜਾਵੇ ਜੀ, ਉਹਨਾਂ ਦਾ ਐਕਸਪੀਰੀਅੰਸ ਬਣਾਇਆ ਜਾਵੇ, ਤਾਂ ਹੀ ਬੰਦੇ ਐਕਸਪੀਰੀਅੰਸ ਹੋਣਗੇ। ਬਸ ਇਹੀ ਮੰਗ ਹੈ ਜੀ।
ਦੱਸੋ ਕੀ ਮਸਲੇ, ਕੀ ਮੁੱਦੇ ਨੇ ਬਈ? ਤੁਹਾਡੇ ਦੋਸਤ ਕਹਿ ਰਹੇ, ਤੁਸੀਂ ਦੱਸੋਗੇ। ਅੱਛਾ, ਅੱਗੇ ਆਓਗੇ?
ਮੁੱਦੇ ਮੈਡਮ ਸਾਡੇ ਤਾਂ
ਚਲੋ ਫੜ ਕੇ।
ਮੁੱਦੇ ਤਾਂ ਕੋਈ ਨਹੀਂ ਹੈਗੇ, ਵਰਕਰ ਬੰਦੇ ਆ ਜੀ ਅਸੀਂ। ਮੁੱਦਾ ਸਾਡਾ ਕੋਈ ਵੀ ਨਹੀਂ ਹੈਗਾ। ਕਿਹੜਾ ਮੁੱਦਾ?
ਤੁਹਾਡਾ ਕੋਈ ਕਿਉਂ ਨਹੀਂ ਹੈਗਾ?
ਕੰਮ ਵਰਕਰ ਬੰਦੇ ਆ ਜੀ ਅਸੀਂ।
ਇੱਧਰ ਦੇਖੋ ਭਾਜੀ।
ਉਹ 10,000 ਪਤਾ ਹੈਗਾ ਬੋਲਦਾ।
ਅੱਛਾ, ਕਿਹੜਾ ਕੰਮ ਕਰਦੇ ਹੋ ਇਦਾਂ ਦਾ?
ਉਹ ਅੱਖਾਂ ਦੀ ਵੈਲਡਿੰਗ ਜਿੱਦਾਂ ਉਹ ਕਰਦੇ ਕੰਮ।
ਹੁਣ ਕੁਛ ਦੀ ਨਾ ਨਾ ਹੈ, ਕੁਛ ਦੀ ਹਾਂ ਹਾਂ ਹੈ, ਪਰ ਸਾਰੇ ਨੇ ਸਵਾਲ ਇਹੀ ਚੁੱਕੇ ਨੇ ਕਿ ਲਾਰੇ ਲੱਪੇ ਲਾਏ ਜਾਂਦੇ ਨੇ ਸਰਕਾਰਾਂ ਵੱਲੋਂ। ਬਹੁਤ ਘੱਟ ਇਹੋ ਜਿਹੇ ਮੁੱਦੇ ਨੇ ਜਿਹੜੇ ਪੂਰੇ ਹੋਏ ਨੇ, ਜ਼ਿਆਦਾਤਰ ਮੁੱਦੇ ਅੱਜ ਤੱਕ ਪੂਰੇ ਨਹੀਂ ਹੋਏ ਤੇ ਇਸੇ ਤਰੀਕੇ ਨਾਲ ਹੋਣੇ ਵੀ ਨਹੀਂ ਹੈ, ਉਹ ਕਹਿੰਦੇ ਹੋਣੇ ਵੀ ਨਹੀਂ ਹੈ। ਇਸ ਕਰਕੇ ਲੋਕ ਉਮੀਦ ਹਾਰੀ ਬੈਠੇ ਨੇ। ਉਹ ਉਮੀਦ ਦੁਬਾਰਾ ਕਿਵੇਂ ਜਗਾਣੀ ਹੈ, ਇਹ ਸਰਕਾਰਾਂ ਦਾ ਕੰਮ ਹੈ। ਸਰਕਾਰਾਂ ਤੱਕ ਇਹ ਗੱਲ ਰੱਖਣਾ ਸਾਡਾ ਕੰਮ ਹੈ, ਜਿਹੜਾ ਅਸੀਂ ਬਖੂਬ ਤਰੀਕੇ ਨਾਲ ਨਿਭਾ ਰਹੇ ਹਾਂ। ਸਰਕਾਰਾਂ ਆਪਣੀਆਂ ਗੱਲਾਂ, ਆਪਣੇ ਦਾਅਵੇ, ਆਪਣੇ ਵਾਅਦੇ, ਆਪਣੀ ਗਰੰਟੀਆਂ ਅੱਜ ਕੱਲ੍ਹ ਤਾਂ ਉਹ ਕਿਵੇਂ ਪੂਰੇ ਕਰਦੀਆਂ ਨੇ, ਇਹ ਜ਼ਰੂਰ ਦੇਖਣਾ ਹੈ।
ਜੀ, ਸੋ ਇਸੇ ਤਰੀਕੇ ਨਾਲ ਹੁਣ ਫਿਰ ਆਪਾਂ ਇੱਕ ਨਵੀਂ ਲਾਰੀ 'ਚ ਚੜਾਂਗੇ, ਇੱਕ ਨਵੇਂ ਸਫ਼ਰ ਦੇ ਵੱਲ, ਤੇ ਹੋਰ ਲੋਕਾਂ ਦੇ ਨਾਲ ਜਿਹੜੀ ਗੱਲ ਕਰਾਂਗੇ ਸਵਾਲ ਤੇ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਲਾਰਾ ਲੱਪਾ ਲਾਰੀ 'ਚ ਇੱਕ ਵਾਰ ਫੇਰ ਤੋਂ ਸਵਾਗਤ ਹੈ। ਇਸ ਵਕਤ ਅਸੀਂ ਬੰਗੇ ਤੋਂ ਅੱਗੇ ਵਧ ਰਹੇ ਹਾਂ, ਜਲੰਧਰ ਵਾਲੇ ਪਾਸੇ ਵਧ ਰਹੇ ਹਾਂ, ਪਰ ਵਿੱਚ ਫਗਵਾੜਾ ਪੈਂਦਾ ਹੈ, ਇਸ ਕਰਕੇ ਫਗਵਾੜੇ ਰੁਕਾਂਗੇ। ਵੱਡੀ ਗੱਲ ਇਹ ਹੈ ਕਿ ਬੰਗੇ ਤੋਂ ਫਗਵਾੜਾ 26 ਕਿਲੋਮੀਟਰ ਹੈਗਾ ਤੇ ਉਹ 26 ਕਿਲੋਮੀਟਰ 'ਚ ਮੈਂ ਬਜ਼ਮ ਵਰਮਾ ਤੇ ਮੇਰੇ ਨਾਲ ਖੁਸ਼ੀ ਸਰਾ ਇੱਥੇ ਮੌਜੂਦ ਨੇ। ਲੋਕਾਂ ਨਾਲ ਗੱਲਬਾਤ ਸ਼ੁਰੂ ਕਰਾਂਗੇ ਫਿਰ। ਖੁਸ਼ੀ, ਕੀ ਕਹਿੰਦੇ ਹੋ?
ਅਸੀਂ ਤਾਂ ਕੀ ਕਹਿਣਾ ਬਈ, ਲੋਕ ਕਹਿਣਗੇ, ਲੋਕਾਂ ਦੇ ਕੋਲੋਂ ਜਾਣਨ ਆਏ ਆ ਤੇ ਇੱਧਰੋਂ ਹੀ ਸ਼ੁਰੂਆਤ ਕਰ ਲੈਂਦੇ ਆ। ਸਿੰਘ ਜੀ, ਕਿੱਥੋਂ?
ਇੱਥੇ ਫਗਵਾੜਾ।
ਫਗਵਾੜਾ ਤੋਂ ਹੀ। ਅੱਛਾ, ਠੀਕ ਹੈ। ਅਸੀਂ ਗੱਲ ਕਰ ਰਹੇ ਹਾਂ ਲੋਕਾਂ ਦੇ ਨਾਲ, ਜਨਤਾ ਦੇ ਵਿੱਚ ਜਾ ਕੇ, ਕਿਉਂਕਿ ਇਲੈਕਸ਼ਨਸ ਨੇ, ਮਾਹੌਲ ਕਿਵੇਂ ਦਾ ਹੈ, ਲੋਕ ਕਿਵੇਂ ਕਿਸ ਚੀਜ਼ਾਂ ਨੂੰ ਦੇਖ ਰਹੇ ਨੇ, ਤੁਸੀਂ ਦੱਸੋ।
ਬਸ ਠੀਕ ਹੈ, ਕੋਈ ਵੀ ਸਰਕਾਰ ਆ ਜਾਵੇ, ਫੈਸਿਲਿਟੀ ਚਾਹੀਦੀ ਆ ਪਬਲਿਕ ਨੂੰ, ਬਸ ਹੋਰ ਤਾਂ ਗੁੱਡ ਆ।
ਹਾਂ, ਸਭ ਵਧੀਆ ਹੈ। ਅੱਛਾ, ਕਿੰਨੀ ਕੁ ਫੈਸਿਲਿਟੀਜ਼ ਮਿਲ ਗਈਆਂ? ਤੁਸੀਂ ਕਹਿ ਰਹੇ ਹੋ ਫੈਸਿਲਿਟੀਜ਼ ਚਾਹੀਦੀਆਂ ਲੋਕਾਂ ਨੂੰ।
ਲੋਕਾਂ ਨੂੰ ਫੈਸਿਲਿਟੀ ਹੈ ਕਿ ਮੈਡੀਕਲ ਫੈਸਿਲਿਟੀ ਚਾਹੀਦੀ ਹੈ, ਐਜੂਕੇਸ਼ਨ ਫੈਸਿਲਿਟੀ ਚਾਹੀਦੀ ਆ, ਜੌਬਸ ਚਾਹੀਦੀਆਂ ਆ, ਬਸ ਇਹੀ ਕੁਛ।
ਪਰ ਵਾਅਦੇ ਤਾਂ ਹੋਏ ਸੀ, ਮੈਡੀਕਲ ਫੈਸਿਲਿਟੀਜ਼ ਦੀ ਵੀ ਗੱਲ ਕਰੀਏ, ਐਜੂਕੇਸ਼ਨ ਦੀ ਵੀ ਗੱਲ ਕਰੀਏ, ਸਕੂਲਾਂ ਦੀ ਗੱਲ ਕਰੀਏ, ਕਿੰਨੇ ਕੁ ਪੂਰੇ ਹੋ ਗਏ?
ਆਈ ਨੋ, ਹਜੇ ਤਾਂ ਨਹੀਂ ਕੋਈ ਪਤਾ ਹੈਗਾ, ਪੂਰੇ ਹੋਣਗੇ, ਹਜੇ ਗੌਰਮੈਂਟ ਕਰ ਰਹੀ ਆ। ਠੀਕ ਆ।
ਨਹੀਂ, ਅਜੇ ਵੀ ਤੁਸੀਂ ਇੰਤਜ਼ਾਰ ਵਿੱਚ ਹੋ, ਪੂਰੇ ਹੋਣਗੇ, ਕਿਉਂਕਿ ਵੋਟਾਂ ਤਾਂ ਆ ਗਈਆਂ।
ਅਭੀ ਇਹ ਤਾਂ ਗੌਰਮੈਂਟ ਤੇ ਡਿਪੈਂਡ ਹੈ, ਬਾਕੀ ਤਾਂ ਐਜੂਕੇਸ਼ਨ, ਮੈਡੀਕਲ ਫੈਸਿਲਿਟੀ ਕੰਪਲਸਰੀ ਜ਼ਰੂਰੀ ਆ।
ਪਰ ਲੋਕਾਂ ਦੇ ਹੱਥ ਦੇ ਵਿੱਚ ਆ ਕਿਹੜੀ ਗਵਰਨਮੈਂਟ ਨੂੰ ਲੈ ਕੇ ਆਉਣਾ ਆ। ਸੋ ਤੁਸੀਂ ਕਿਵੇਂ ਦੇਖ ਰਹੇ ਹੋ, ਕਿਵੇਂ ਦੀ ਸਰਕਾਰ ਭਾਲ ਰਹੇ ਹੋ, ਕਿਵੇਂ ਦੀ ਚਾਹੁੰਦੇ ਹੋ ਕਿ ਇਸ ਵਾਰ ਸਰਕਾਰ ਇਵੇਂ ਦੀ ਆਣੀ ਚਾਹੀਦੀ ਹੈ?
ਨਹੀਂ, ਆਲਮੋਸਟ ਸਰਕਾਰ ਕੋਈ ਵੀ ਹੋਵੇ, ਲੇਕਿਨ ਪਬਲਿਕ ਨੂੰ ਫੈਸਿਲਿਟੀ ਚਾਹੀਦੀ ਆ, ਫੈਸਿਲਿਟੀ ਹੋਵੇ ਤਾਂ ਗੁੱਡ ਆ।
ਪਰ ਕਿਸੇ ਤੋਂ ਉਮੀਦ ਹੋਵੇ?
ਉਮੀਦ ਤਾਂ ਤੁਹਾਨੂੰ ਵੀ ਪਤਾ ਹੀ ਆ, ਕਿਸੇ ਤੋਂ ਹੋ ਨਹੀਂ ਸਕਦੀ ਹੈਗੀ, ਹੋ ਵੀ ਸਕਦੀ ਆ।
ਅੱਛਾ, ਕੀ ਕਰਦੇ ਹੋ?
ਮੈਂ ਮੈਡੀਕਲ ਰਿਲੇਟਡ ਆ।
ਅੱਛਾ, ਠੀਕ ਹੈ। ਪਰਿਵਾਰ 'ਚ ਕਿੰਨੇ ਲੋਕ?
ਹਾਂ, ਤੇ ਮੇਰੇ ਮਦਰ ਫਾਦਰ ਹੈ, ਟੂ ਸਿਸਟਰ ਹੈ, ਟੂ ਬ੍ਰਦਰ ਹੈ, ਮਦਰ ਫਾਦਰ।
ਅੱਛਾ, ਵਧੀਆ ਨਿਕਲ ਰਹੀ ਹੈ ਜ਼ਿੰਦਗੀ?
ਵਧੀਆ ਵਧੀਆ।
ਸਾਰਾ ਖਰਚਾ ਹੋ ਜਾਂਦਾ ਹੈ?
ਗੋਡ ਦਾ thanks ਆ, ਵਧੀਆ ਨਿਕਲ ਰਿਹਾ ਹੈ।
ਸੋ ਇੱਥੇ ਤਾਂ ਬਸ ਮੈਂ ਕਹਿ ਰਹੇ ਨੇ ਕਿ ਸਰਕਾਰ ਕੋਈ ਵੀ ਹੋਵੇ, ਪਰ ਜਿਹੜੇ ਮਸਲੇ ਨੇ, ਮੁੱਦੇ ਜਿਹੜੇ ਨੇ, ਉਹ ਹੱਲ ਜ਼ਰੂਰ ਹੋਣੇ ਚਾਹੀਦੇ। ਜਿਹੜੇ ਵਾਅਦੇ ਕਰਕੇ ਜਾਂਦੇ ਨੇ, ਉਹ ਪੂਰੇ ਜ਼ਰੂਰ ਕਰਨੇ ਚਾਹੀਦੇ ਆ। ਨਹੀਂ, ਵਿਚਾਰੇ ਇੰਤਜ਼ਾਰ ਵਿੱਚ ਨੇ, ਵੇਟ ਵਿੱਚ ਨੇ ਕਿ ਹੋ ਜਾਣ ਤਾਂ ਵਧੀਆ ਗੱਲ ਆ, ਸਰਕਾਰ ਚਾਹੇ ਕੋਈ ਵੀ ਕਹਿੰਦੇ ਆ ਜਾਵੇ।
ਜਿਵੇਂ ਸਾਨੂੰ ਦੇਖ ਕੇ ਸਮਾਈਲਾਂ ਮਾਰਦੇ, ਸਰਕਾਰ ਨੂੰ ਦੇਖ ਕੇ ਸਮਾਈਲਾਂ ਹੀ ਮਾਰਦੇ, ਗੱਲ ਨਹੀਂ ਕਰਦੇ ਪੂਰੀ। ਪਰ ਚਲੋ ਅੱਗੇ ਗੱਲ ਕਰ ਲੈਂਦੇ ਆ।
ਮੇਰੇ ਇੱਕੋ ਹੀ ਆ ਮੁੰਡੇ, ਬਿਮਾਰ ਰਹਿੰਦਾ ਮੁੰਡਾ, ਬਹੂ ਹੈ ਨਹੀਂ, ਬਹੂ ਛੱਡ ਕੇ ਨੱਠ ਗਈ ਸੀ ਛੋਟੇ ਜਿਹੇ ਨੂੰ।
ਅੱਛਾ।
ਆਈ ਨਹੀਂ ਮੁੜ ਕੇ।
ਸਾਰੇ ਨੱਠੀ ਜਾਂਦੇ ਨੇ, ਸਰਕਾਰਾਂ ਪਤਾ ਨਹੀਂ ਬੈਠਣਗੀਆਂ ਕਿ ਉਹ ਹੀ ਨੱਠਣਗੀਆਂ। ਤੇ ਹਾਂ,
ਮੁੰਡੇ ਨੂੰ ਕਾਲਾ ਪੀਲੀਆ ਹੋਇਆ ਆ।
ਓਏ ਹੋਏ।
ਬਿਮਾਰ ਵਾ।
ਫਿਰ ਇਲਾਜ ਕਰਾ ਰਹੇ ਹੋ?
ਇਲਾਜ ਤਾਂ ਕਰਾਉਂਦੇ ਆ, ਹਾਂ, ਨਵੇਂ ਸ਼ਹਿਰ ਤੋਂ ਦਵਾਈ ਚੱਲਦੀ ਆ।
ਕਿਉਂ, ਆਪਣੇ ਆਸ-ਪਾਸ ਪਿੰਡਾਂ 'ਚ ਦਵਾਈ ਨਹੀਂ ਮਿਲਦੀ?
ਹੈਂ, ਉਹ ਪਿੰਡਾਂ ਦੀ ਖੜਾਉਂਦੇ ਨਹੀਂ ਹੈਗੇ, ਉਹ ਕਹਿੰਦੇ ਸ਼ਹਿਰ ਦੀ ਉੱਥੇ ਦੀ।
ਮੁਹੱਲੇ ਕਲੀਨਿਕ 'ਚ ਦਵਾਈ ਨਹੀਂ ਮਿਲਦੀ?
ਹੈਂ?
ਮੁਹੱਲੇ ਕਲੀਨਿਕ 'ਚ ਦਵਾਈ ਨਹੀਂ ਮਿਲਦੀ ਹੈ?
ਏਦਾਂ ਨਹੀਂ।
ਨਹੀਂ ਮਿਲਦੀ?
ਮਹੱਲੇ 'ਚ ਨਹੀਂ ਦਿੰਦੇ।
ਉਹ ਤਾਂ ਉੱਥੇ ਦੀ।
ਮਹੱਲੇ 'ਚ ਨਹੀਂ ਦਿੰਦੇ ਪਤਾ।
ਅੱਛਾ, ਨਹੀਂ ਦਿੰਦੇ ਦਵਾਈ?
ਹਾਂ, ਮਹੱਲੇ 'ਚ ਨਹੀਂ।
ਹਸਪਤਾਲ ਦੀ ਖਾਂਦਾ ਆ। ਹਾਂ, ਹਸਪਤਾਲੋਂ।
ਸਰਕਾਰੀ ਹਸਪਤਾਲ ਜਾਂਦੇ ਹੋ ਕਿ ਪ੍ਰਾਈਵੇਟ?
ਸਰਕਾਰੀ ਆ।
ਸਰਕਾਰੀ 'ਚ ਮਿਲ ਜਾਂਦੀ ਦਵਾਈ, ਮੁਹੱਲੇ ਕਲੀਨਿਕ 'ਚ ਦਵਾਈ ਨਹੀਂ ਮਿਲਦੀ, ਇਸ ਕਰਕੇ ਨਵਾਂ ਸ਼ਹਿਰ ਜਾਣਾ ਪੈਂਦਾ ਦਵਾਈ ਲੈਣ ਲਈ। ਇੱਕ ਪ੍ਰੋਬਲਮ ਇਹ ਪਹਿਲੀ ਵਾਰ ਨਹੀਂ ਆਇਆ, ਇਹ ਕਈ ਲੋਕਾਂ ਨੇ ਇਹ ਚੀਜ਼ ਕਹੀ ਹੈ। ਸਰਕਾਰ ਸੁਣ ਰਹੀ ਹੈ ਕਿ ਨਹੀਂ? ਸਰਕਾਰ ਸੁਣੇ ਤਾਂ ਪਲੀਜ਼ ਇਹ ਚੀਜ਼ ਜ਼ਰੂਰ ਧਿਆਨ ਦੇ ਕਿ ਪਿੰਡਾਂ 'ਚ ਦਵਾਈ ਜਿਹੜੀ ਉਹ ਉਪਲਬਧ ਹੋਏ, ਤਾਂ ਕਿ ਲੋਕਾਂ ਨੂੰ ਸ਼ਹਿਰ ਨਾ ਜਾਣਾ ਪਏ। ਜਿਹੜਾ ਬੇਸਿਕ ਮਕਸਦ ਸੀਗਾ ਮੁਹੱਲਾ ਕਲੀਨਿਕ ਦਾ, ਉਹ ਬੇਸਿਕ ਮਕਸਦ ਜਿਹੜਾ ਹੈਗਾ ਉਹ ਪੂਰਾ ਹੋਣਾ ਚਾਹੀਦਾ ਹੈ। ਖੁਸ਼ੀ, ਅੱਗੇ ਦੀ ਕੀ ਗੱਲ ਹੈ, ਅੱਗੇ ਕੀ ਚੱਲ ਰਿਹਾ?
ਅੱਗੇ ਮਹਿਲਾਵਾਂ ਦੇ ਨਾਲ ਵਜ਼ਮ ਇੱਥੇ ਮੈਂ ਗੱਲ ਕਰਨਾ ਚਾਹਾਂਗੀ, ਹੁਣੇ ਅੱਗੇ ਬੈਠੇ ਨੇ। ਹਾਂਜੀ, ਕੀ ਨਾਮ ਹੈ ਜੀ?
ਸਰਬਜੀਤ ਕੌਰ।
ਅੱਛਾ, ਕਿੱਥੋਂ?
ਅਸੀਂ ਜੱਸੋ ਮਜਾਰੇ ਤੋਂ।
ਅੱਛਾ, ਠੀਕ ਹੈ। ਸੋ ਕਿਵੇਂ ਦੇਖ ਰਹੇ ਹੋ, ਕਿਉਂਕਿ ਜੋ ਮਾਹੌਲ ਚੱਲ ਰਿਹਾ ਆ ਇਲੈਕਸ਼ਨਸ ਦਾ ਇਸ ਟਾਈਮ ਤੇ, ਹਰ ਪਾਸੇ ਜਿਹੜਾ ਆ ਮਸਲੇ ਵੀ ਰੱਖ ਰਹੇ ਨੇ ਲੋਕ, ਆਪਣੇ ਮੁੱਦੇ ਵੀ ਦੱਸ ਰਹੇ ਨੇ, ਤੁਸੀਂ ਸਾਰਾ ਕੁਝ ਕਿਵੇਂ ਦੇਖ ਰਹੇ ਹੋ?
ਅਸੀਂ ਬਹੁਤ ਦੇਖਦੇ ਹਾਂ, ਜਿੱਦਾਂ ਅਸੀਂ ਆਂਗਣਵਾੜੀ ਵਿੱਚ ਆ। ਬਿੱਲ ਦੇਖੋ ਤਾਂ ਸਾਨੂੰ ਨਾ ਮੋਦੀ ਸਰਕਾਰ ਦੇ ਵੱਲੋਂ ਤਨਖਾਹ ਕਦੀ ਨਹੀਂ ਪਈ।
ਤੁਹਾਨੂੰ ਅਜੇ ਤੱਕ ਕੋਈ ਤਨਖਾਹ ਨਹੀਂ ਮਿਲੀ?
2-2, 3-3 ਮਹੀਨੇ ਤਨਖਾਹ ਨਹੀਂ ਮਿਲਦੀ ਸਾਨੂੰ। ਕਈ ਵਾਰੀ ਪਾਉਂਦੇ ਨਹੀਂ, 6-6 ਮਹੀਨੇ ਨਹੀਂ ਪਾਉਂਦੇ, ਇੱਧਰ ਮਿਲ ਜਾਂਦੀ ਆ, ਦੂਜੀ ਮੋਦੀ ਸਰਕਾਰ ਦੀ ਸਾਨੂੰ ਤਨਖਾਹ ਨਹੀਂ ਮਿਲਦੀ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਫਿਰ?
ਬਸ ਫਿਰ ਏਦਾਂ ਹੀ ਔਖਾ ਸੌਖਾ ਚੱਲਦਾ, ਕੀ ਕਰੀਏ ਹੁਣ, ਫੇਰ ਕਰਨਾ ਪੈਣਾ ਨਾ। ਹਾਂਜੀ।
ਕਿੰਨੇ ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ?
ਸਾਨੂੰ ਹੁਣ ਇਸ ਮਹੀਨੇ ਪਾਤੀ ਆ, 2-3 ਮਹੀਨੇ ਪਿਛਲੇ ਪਾਈ ਨਹੀਂ, ਇਸ ਮਹੀਨੇ ਦੀ ਪਾਤੀ ਆ।
ਹੁਣ ਸਾਰੀ ਆ ਗਈ ਹੈ?
ਨਹੀਂ, ਅੱਧੀ ਮਿਲ ਗਈ। ਹਾਂਜੀ।
ਤੁਸੀਂ ਸਾਰੇ ਇੱਕੋ ਜਗ੍ਹਾ ਤੇ ਕੰਮ ਕਰਦੇ ਹੋ?
ਹਾਂਜੀ, ਇਹ ਵੀ ਆਂਗਣਵਾੜੀ ਆ।
ਅੱਛਾ, ਕਿਹੜੇ ਕਿਹੜੀਆਂ ਤੁਹਾਨੂੰ ਜਿਹੜੇ ਪ੍ਰੋਬਲਮਸ ਨੇ ਫੇਸ ਕਰਨੀਆਂ ਪੈ ਰਹੀਆਂ ਨੇ, ਜਿਵੇਂ ਇਹ ਕਹਿ ਰਹੇ ਤਨਖਾਹ ਨਹੀਂ ਮਿਲ ਰਹੀ ਸਾਨੂੰ ਟਾਈਮ ਨਾਲ?
ਹਾਂਜੀ, ਤਨਖਾਹ ਪੰਜਾਬ ਵਾਲੇ ਤਾਂ ਟਾਈਮ ਨਾਲ ਪਾਉਂਦੇ ਆ। ਜਿੱਦਾਂ ਹਾਫ ਸਾਨੂੰ ਸੈਂਟਰ ਗੌਰਮੈਂਟ ਵਾਲੇ ਦਿੰਦੇ, ਹਾਫ ਪੰਜਾਬ ਵਾਲੇ। ਪੰਜਾਬ ਵਾਲੇ ਹਰ ਮਹੀਨੇ ਟਾਈਮ ਨਾਲੇ ਪਾ ਦਿੰਦੇ ਆ ਸੈਲਰੀ, ਤੇ ਜਿਹੜੇ ਸੈਂਟਰ ਗੌਰਮੈਂਟ ਵਾਲੇ ਆ ਉਹ ਤਾਂ ਕਦੀ ਸਾਲ ਬਾਅਦ ਕਿਤੇ ਜੀ ਕਰੇ ਤਾਂ 1-2 ਮਹੀਨਿਆਂ ਦੀ ਪਾ ਦੇਣੀ, ਨਹੀਂ ਤਾਂ ਨਹੀਂ।
ਤੇ ਫਿਰ ਸਾਨੂੰ ਘਰ 'ਚ ਵੀ ਪ੍ਰੋਬਲਮ ਆਉਂਦੀ ਆ, ਅਸੀਂ ਹੁਣ ਘਰ ਦਾ ਗੁਜ਼ਾਰਾ ਕਿੱਦਾਂ ਕਰੀਏ? 5500 ਤੇ ਤਾਂ ਗੁਜ਼ਾਰਾ ਹੁੰਦਾ ਨਹੀਂਗਾ।
ਨਹੀਂ, ਕੋਈ ਬੇਬੀ ਵੀ ਹੈ ਨਹੀਂ ਤਾਂ ਕਿੰਨੀ ਪ੍ਰੋਬਲਮ ਆਉਂਦੀ ਹੋਊਗੀ ਇਹਨਾਂ ਦੇ।
ਅੱਛਾ, ਤੁਸੀਂ ਇਕੱਲੇ ਰਹਿੰਦੇ ਹੋ?
ਮੈਂ ਇਕੱਲੀ ਰਹਿੰਦੀ ਘਰ।
ਹੁੰਦੇ ਹੋ ਤੁਸੀਂ?
ਜੱਸੋ ਮਜਾਰੇ ਦੇ।
ਅੱਛਾ, ਠੀਕ ਹੈ। ਤੇ ਜੌਬ ਲਾਗੇ ਕਰਦੇ ਹੋ ਕਿ ਦੂਰ ਜਾਂਦੇ ਹੋ?
ਨਹੀਂ, ਪਿੰਡ 'ਚ ਹੀ ਆਂਗਨਵਾੜੀ ਵਰਕਰ ਆ ਮੈਂ। ਹਾਂਜੀ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸਾਲ-ਸਾਲ ਤਨਖਾਹ ਨਹੀਂ ਆਉਂਦੀ, ਠੀਕ ਹੈ ਨਾ, ਤੁਹਾਡੀ ਸੈਲਰੀਜ਼ ਨਹੀਂ ਮਿਲਦੀਆਂ, ਫਿਰ ਕਿਵੇਂ ਤੁਹਾਡਾ ਗੁਜ਼ਾਰਾ ਹੁੰਦਾ?
ਜਿਵੇਂ ਅਸੀਂ ਕੋਈ ਤਰਪਾਈ ਵਗੈਰਾ ਕਰਕੇ ਜਾਂ ਹੋਰ ਕੋਈ ਦਿਹਾੜੀ ਵਗੈਰਾ ਮਿਲ ਜਾਂਦੀ ਆ, ਉਹ ਕਰਕੇ ਕਰਦੇ ਆ।
ਰਾਸ਼ਨ ਮਿਲਦਾ?
ਰਾਸ਼ਨ ਕੱਲਾ ਦਾਣੇ ਮਿਲਦੇ ਆ, ਦਾਣੇ ਥੋੜੀ ਕੱਲੇ ਖਾਣੇ ਆ। ਜਾਂ ਤਾਂ ਦਾਲਾਂ ਸਬਜ਼ੀਆਂ ਵੀ ਦਿਆ ਕਰਨ, ਨਾਲ ਦਾਲਾਂ ਵੀ ਦਿਆ ਕਰਨ।
ਫਿਰ ਹੁਣ ਕੀ ਚਾਹੁੰਦੇ ਹੋ? ਕਿਉਂਕਿ ਸਾਰੀਆਂ ਸਰਕਾਰਾਂ ਦੀ ਗੱਲ ਕਰੀਏ, ਲੋਕ ਬਾਰ-ਬਾਰ ਕਹਿੰਦੇ ਕਿ ਵਾਅਦੇ ਕੀਤੇ ਪੂਰੇ ਨਹੀਂ ਹੋਏ। ਕਿਵੇਂ ਦੀ ਸਰਕਾਰ ਹੁਣ ਤੁਸੀਂ ਚਾਹੁੰਦੇ ਹੋ, ਕਿਵੇਂ ਦੀ ਸਰਕਾਰ ਆਉਣੀ ਚਾਹੀਦੀ ਹੈ?
ਸਰਕਾਰ ਜਿਹੜੀ ਵੀ ਮਰਜ਼ੀ ਆਵੇ ਜੀ, ਕੰਮ ਇੱਕੋ ਜਿਹਾ ਹੀ ਕਰਦੀ ਆ। ਹਾਂ, ਕੋਈ ਵੀ ਕਿਸੇ ਮੁਲਾਜ਼ਮ ਦੀ ਕੋਈ ਸੁਣਦੇ ਨਹੀਂ। ਜਿਵੇਂ ਸਾਡੇ 3 ਤੋਂ 6 ਸਾਲ ਦੇ ਬੱਚੇ ਆ, ਉਹ ਪ੍ਰੀ ਪ੍ਰਾਇਮਰੀ ਦੇ ਦਿੱਤਾ ਪ੍ਰਾਇਮਰੀ ਸਕੂਲਾਂ ਨੂੰ। ਸਾਡੇ ਜਿਹੜੇ ਬੱਚੇ ਆ ਉਹ ਲੈ ਜਾਂਦੇ ਆ, ਸਾਨੂੰ ਭੇਜ ਵੀ ਨਹੀਂ ਪ੍ਰਾਇਮਰੀ ਸਕੂਲਾਂ 'ਚ ਦਿੱਤਾ, ਤੇ ਅਸੀਂ ਉੱਥੇ ਫਿਰ ਕਿਹੜੇ ਬੱਚੇ ਲੈ ਕੇ ਬੈਠੀਏ? ਕਿਉਂਕਿ 1 ਤੋਂ 2 ਸਾਲ ਤੱਕ ਤਾਂ ਸਾਡੇ ਬੱਚੇ ਆਉਂਦੇ ਨਹੀਂਗੇ, ਛੋਟੇ ਹੁੰਦੇ ਆ, ਤੇ 2 ਤੋਂ 3 ਦੇ ਬੱਚੇ ਸਾਡੇ ਕੋਲ ਆਉਣੇ ਹੁੰਦੇ ਆ, ਉਹ ਹੀ ਨਹੀਂ ਪ੍ਰਾਇਮਰੀ ਸਕੂਲਾਂ ਨੂੰ ਦੇ ਦਿੱਤੀ ਪ੍ਰੀ ਨਰਸਰੀ। ਫਿਰ ਸਾਨੂੰ ਕਹਿੰਦੇ ਤੁਸੀਂ ਕੰਮ ਨਹੀਂ ਕਰਦੇ। ਬੱਚੇ ਦੇ ਜਨਮ ਤੋਂ ਲੈ ਕੇ ਵੱਡੇ ਦੀ ਮੌਤ ਤੱਕ ਸਾਡੇ ਕੋਲੋਂ ਰਿਕਾਰਡ ਹਰ ਮਹਿਕਮਾ ਲੈਂਦਾ ਆ, ਸਾਨੂੰ ਹਰ ਰਿਕਾਰਡ ਰੱਖਣਾ ਪੈਂਦਾ ਆ। ਕਿਸੇ ਵੀ ਮਹਿਕਮੇ ਨੂੰ ਇਹ ਸਰਵੇ ਦੇ ਦੇਣ, ਉਹਨੇ ਆਪ ਸਰਵੇ ਕਰਨੀ, ਘਰਾਂ 'ਚ ਜਾਣਾ, ਉਹਨੇ ਸਾਡੇ ਕੋਲ ਆਉਣਾ, ਕਿਉਂਕਿ ਸਾਨੂੰ ਕੱਲੇ ਕੱਲੇ ਘਰ ਦੀ ਕੱਲੀ ਕੱਲੀ ਡਿਟੇਲ ਪਤਾ ਆ, ਸਾਡੇ ਰਜਿਸਟਰਾਂ 'ਚ ਪਈ ਆ। ਤੇ ਬਾਕੀ ਕਹਿੰਦੇ ਆ ਕਿ ਆਨਲਾਈਨ ਕੰਮ ਕਰੋ। ਆਨਲਾਈਨ ਕੰਮ ਜਾਂ ਤਾਂ ਸਾਨੂੰ ਰੀਚਾਰਜ ਦਿਆ ਕਰਨ, ਫਿਰ ਅਸੀਂ ਆਪਣੇ ਫੋਨਾਂ ਤੋਂ ਆਨਲਾਈਨ ਕਿੱਦਾਂ ਕਰੀਏ? ਜਿੰਨਾ ਕੁ ਕਰਦੇ ਆ ਅਸੀਂ, ਉਹ ਸਾਨੂੰ ਫਿਰ ਖਰਚਾ ਜ਼ਿਆਦਾ ਪੈਂਦਾ ਆ।
ਤੁਹਾਨੂੰ ਕੰਮ ਕਰਨ 'ਚ ਵੀ ਮੁਸ਼ਕਿਲਾਵਾਂ ਆ ਰਹੀਆਂ ਨੇ ਅੱਗੇ?
ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ ਜੀ। ਫਿਰ ਸਾਨੂੰ ਭੇਜ ਵੀ ਪ੍ਰਾਇਮਰੀ ਸਕੂਲ 'ਚ ਦਿੱਤਾ, ਪ੍ਰਾਇਮਰੀ ਸਕੂਲਾਂ ਵਾਲੇ ਵੀ ਸਾਨੂੰ ਬਹੁਤਾ ਵਧੀਆ ਬਿਹੇਵ ਨਹੀਂ ਕਰਦੇ ਸਾਡੇ ਨਾਲ। ਹਾਂਜੀ।
ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹੋ ਉਹਨਾਂ ਦੇ ਨਾਲ?
ਅਸੀਂ ਤਾਂ ਬਹੁਤ ਕਰੀਦੀ ਆ। ਅਸੀਂ ਤਾਂ ਕਈ ਵਾਰੀ ਉਹ ਨਹੀਂ ਵੀ ਹੁੰਦੇ, ਛੁੱਟੀ ਤੇ ਵੀ ਹੁੰਦੇ ਆ, ਅਸੀਂ ਉਹਨਾਂ ਦੇ ਬੱਚੇ ਵੀ ਸਾਂਭੀਦੇ ਆ ਕਿ ਸਾਡੇ ਨਾਲ ਵਧੀਆ ਕੋਆਪਰੇਟ ਕਰਨ। ਹਾਂਜੀ।
ਸੋ ਇੱਥੇ ਅਸੀਂ ਬਜ਼ਮ ਦੇਖ ਰਹੇ ਹਾਂ ਕਿ ਕਿਤੇ ਨਾ ਕਿਤੇ ਹਰ ਜਗ੍ਹਾ ਤੇ ਜਿੱਥੇ ਕੋਈ ਵੀ ਕੰਮ ਕਰ ਰਿਹਾ, ਕਿਸੇ ਨਾ ਕਿਸੇ ਚੀਜ਼ ਕਰਕੇ ਸਫਰ ਕਰ ਰਿਹਾ, ਆਪਣੀਆਂ ਜੋ ਪ੍ਰੋਬਲਮਸ ਨੇ ਉਹਨਾਂ ਨੂੰ ਜਿਹੜਾ ਰੱਖ ਰਿਹਾ ਕਿ ਕਿਤੇ ਨਾ ਕਿਤੇ ਜਿਹੜਾ ਕੋਈ ਹੱਲ ਆ ਉਹ ਜ਼ਰੂਰ ਨਿਕਲ ਸਕੇ। ਸੋ ਇੱਧਰ ਕੁਝ ਨੌਜਵਾਨ ਨੇ, ਇਹਨਾਂ ਦੇ ਨਾਲ ਮੈਂ ਚਾਹਾਂਗੀ ਕਿ ਤੁਸੀਂ ਜ਼ਰੂਰ ਗੱਲ ਕਰੋ, ਕੀ ਨਜ਼ਰੀਆ ਇਹਨਾਂ ਦਾ?
ਕਿਉਂਕਿ ਬਜ਼ੁਰਗਾਂ ਨੇ ਆਪਣੀ ਗੱਲ ਕੀਤੀ ਹੈ, ਸਿੱਖਿਆ ਦੀ ਗੱਲ ਕੀਤੀ ਹੈ, ਪਰ ਸਿੱਖ ਜਿਹੜੇ ਰਹੇ ਨੇ ਨੌਜਵਾਨ, ਆਸ-ਪਾਸ ਦੇ ਇਲਾਕੇ ਦਾ ਕੀ ਹਾਲ ਚੱਲ ਰਿਹਾ ਹੈ? ਵੋਟ ਪਾਉਂਗੇ?
ਵੋਟ ਪਾਉਂਗੇ ਇਸ ਵਾਰੀ ਚੋਣਾਂ ਨੇ?
ਸਰ, ਵੋਟ ਤਾਂ ਸਾਡਾ ਅਧਿਕਾਰ ਹੈ, ਉਹ ਤਾਂ ਸਾਨੂੰ ਯੂਜ਼ ਕਰਨਾ ਚਾਹੀਦਾ ਹੀ ਆ। ਹਾਂਜੀ।
ਕੀ ਸੋਚ ਕੇ ਵੋਟ ਪਾਉਂਗੇ, ਕੀ ਹੋਣਾ ਚਾਹੀਦਾ?
ਸਰ, ਜੋ ਪਹਿਲਾਂ ਹੋ ਰਿਹਾ ਉਹੀ ਕੁਝ ਹੋਈ ਜਾਣਾ, ਜੋ ਮਰਜ਼ੀ ਵੋਟ ਪਾ ਲਓ। ਮੇਰੇ ਮੁਤਾਬਕ ਤਾਂ ਕੁਝ ਖਾਸ ਚੇਂਜਸ ਨਹੀਂ ਆ ਰਹੀਆਂ ਤੇ ਨਾ ਆ ਸਕਦੀਆਂ ਆ।
ਕੀ ਖਾਸ ਚੇਂਜਸ ਨਹੀਂ ਆ ਰਹੀਆਂ? ਜਿਵੇਂ
ਜੋ ਪਹਿਲਾਂ ਸੀਗਾ ਉਹੀ ਕੁਝ ਹੋ ਰਿਹਾ ਆ ਨਾਰਮਲੀ, ਮਤਲਬ ਕਿ ਆਮ ਪਬਲਿਕ ਜਿੱਦਾਂ ਪਹਿਲਾਂ ਸੀਗੀ ਸੇਮ ਉਸੇ ਤਰੀਕੇ ਹੋ ਰਹੀ ਆ। ਆਮ ਪਬਲਿਕ ਲਈ ਕੁਝ ਚੇਂਜਸ ਤਾਂ ਹੋਇਆ ਨਹੀਂ ਹੈਗਾ। ਸਾਨੂੰ ਫ੍ਰੀ ਦੀਆਂ ਚੀਜ਼ਾਂ ਦੇ ਕੇ ਅਗਰ ਕਿਹਾ ਜਾ ਰਿਹਾ ਹੈ ਕਿ ਤੁਹਾਨੂੰ ਮੰਨ ਲਓ ਤੁਹਾਨੂੰ ਆਧਾਰ ਕਾਰਡ ਤੇ ਸਾਡੇ ਲਈ ਬਣਾਏ ਗਏ ਸੀਗੇ ਬੱਸਾਂ ਦੇ ਵਿੱਚ, ਤੁਹਾਡੇ ਸਾਹਮਣੇ ਹੀ ਆ, ਬੱਸਾਂ ਭਜਾ ਕੇ ਲੈ ਜਾਂਦੇ ਪਏ ਆ। ਈਵਨ ਕਿ ਅਸੀਂ ਤਾਂ ਕਿਰਾਇਆ ਲਾ ਕੇ ਜਾਣ ਨੂੰ ਵੀ ਤਿਆਰ ਆ, ਅਸੀਂ ਤਾਂ ਫ੍ਰੀ ਆਫ ਕਾਸਟ ਕੁਝ ਚਾਹੁੰਦੇ ਹੀ ਨਹੀਂ। ਅਸੀਂ ਤਾਂ ਚਾਹੁੰਦੇ ਹਾਂ ਕਿ ਸਾਡੇ ਲਈ ਮਤਲਬ ਕਿ ਜੋ ਅਸੀਂ ਸਟੱਡੀ ਕੀਤੀ ਹੋਈ ਆ ਨਾ, ਉਹਦੇ ਬੇਸ ਦੇ ਉੱਤੇ ਸਾਨੂੰ ਮਤਲਬ ਕਿ ਫੈਸਿਲਿਟੀਜ਼ ਮਿਲਣੀਆਂ ਚਾਹੀਦੀਆਂ ਆ, ਸਾਡੇ ਰੁਜ਼ਗਾਰ ਮਿਲਣਾ ਚਾਹੀਦਾ ਆ, ਸਾਡੀ ਬੇਰੁਜ਼ਗਾਰੀ ਖਤਮ ਕੀਤੀ ਜਾਵੇ, ਨਾ ਕਿ ਸਾਨੂੰ ਫ੍ਰੀ ਆਫ ਕਾਸਟ ਦੇ ਕੇ ਸਾਨੂੰ ਮਤਲਬ ਕਿ ਵੋਟਾਂ ਲਈ ਭਰਮਾਇਆ ਜਾਵੇ।
ਇਹ ਮੁਫਤ ਦੀ ਰੇਹੜੀਆਂ ਦਿੰਦੇ ਕਿਉਂ ਨੇ? ਕਾਰਨ ਕੀ ਲੱਗਦਾ ਹੈ? ਆਮ ਲੋਕ ਬੜੇ ਖੁਸ਼ ਹੁੰਦੇ ਨੇ ਇਸ ਚੀਜ਼ ਨੂੰ ਲੈ ਕੇ।
ਸਰ, ਜੇ ਕੁਝ ਕਰਨ ਜੋਗੇ ਨਹੀਂ ਤਾਂ ਮੁਫਤ ਦੀਆਂ ਰੇਹੜੀਆਂ ਦੇਣਗੇ।
ਹਾਂ,
ਜਦੋਂ ਉਹਨਾਂ ਨੇ ਕੁਝ ਕਰਨਾ ਹੀ ਨਹੀਂ ਹੈਗਾ, ਉਹਨਾਂ ਨੂੰ ਪਤਾ ਕਿ ਜਨਤਾ ਨੂੰ ਮਗਰ ਲਾਣਾ ਤਾਂ ਕਿਸ ਤਰੀਕੇ ਨਾਲ ਲਾ ਲਓ।
ਲੋਕ ਇਹ ਨਹੀਂ ਸਮਝਦੇ ਕਿ ਕਰਜ਼ਾ ਚੜਾਈ ਜਾਂਦੇ ਨੇ, ਕਰਜ਼ਾ ਪੈਣਾ ਤਾਂ ਤੁਹਾਡੇ ਸਿਰ ਤੇ ਹੈ।
ਤੁਹਾਡੇ ਬਿਲਕੁਲ ਜੀ, ਸਾਡੇ ਕੋਲ ਜਾ ਰਿਹਾ।
ਹਾਂ, ਬਾਅਦ 'ਚ ਜੇ ਕਰਜ਼ਾ ਪਾਣਗੇ ਫਿਰ ਧਰਨੇ ਲੱਗਣਗੇ ਕਿ ਇੰਨਾ ਕਿਉਂ ਮਹਿੰਗਾਈ ਕਰਤੀ।
ਹਾਂਜੀ। ਫਿਰ ਸਰ ਉਹੀ ਮੇਨ ਸਭ ਧਰਨੇ ਲੱਗਣਗੇ ਦੁਬਾਰਾ ਤੋਂ, ਸਾਰਾ ਕੁਝ ਉਹੀ ਸੇਮ ਰਿਪੀਟ ਹੋਈ ਜਾਂਦਾ ਹੈ ਪ੍ਰੋਸੈਸ।
ਕਿਉਂਕਿ ਜਦ ਕਰਜ਼ਾ ਵਧੇਗਾ ਉਹ ਟੈਕਸ ਦੇ ਰੂਪ 'ਚ ਨਿਕਲਣਾ ਤਾਂ ਸਾਡੀ ਜੇਬ 'ਚੋਂ ਹੀ ਹੈ।
ਸਰ, ਜੇ ਬਿਲਕੁਲ ਜਾ ਰਿਹਾ, ਇਨਡਾਇਰੈਕਟਲੀ ਜਾ ਰਿਹਾ ਹੈ, ਸਾਨੂੰ ਨਹੀਂ ਪਤਾ ਲੱਗਦਾ, ਪਰ ਜਾ ਤਾਂ ਸਾਡੇ ਕੋਲ ਹੀ ਰਿਹਾ। ਇਸ ਕਰਕੇ ਕੋਈ ਖਾਸ ਫਰਕ ਤਾਂ ਨਹੀਂ ਪੈ ਰਿਹਾ ਹੈ ਔਰ ਨਾ ਪਏਗਾ, ਮੈਨੂੰ ਤਾਂ ਨਹੀਂ ਲੱਗਦਾ।
ਚਾਰ ਚੀਜ਼ਾਂ ਸਸਤੀਆਂ ਕਰਤੀਆਂ, ਪੰਜਵੀਂ ਚੀਜ਼ ਸਭ ਤੋਂ ਜ਼ਿਆਦਾ ਮਹਿੰਗੀ ਕਰਤੀ।
ਬਿਲਕੁਲ, ਹਾਂਜੀ।
ਚਲੋ ਇਹ ਆਪਣੀ ਗੱਲ ਰੱਖ ਰਹੇ ਨੇ, ਕੋਈ ਖਾਸ ਫਰਕ ਨਹੀਂ ਪਿਆ, ਪਰ ਖੁਸ਼ੀ ਅੱਗੇ ਦਾ ਕੀ ਮਾਹੌਲ ਹੈ?
ਮੈਂ ਕੈਨੇਡਾ ਤੋਂ ਆਈ ਹਾਂ।
ਅੱਛਾ, ਫੋਰਨ ਤੋਂ ਆਏ ਹੋਏ ਹੋ, ਵਾਹ ਜੀ ਵਾਹ, ਕੈਨੇਡਾ ਤੋਂ ਆਏ ਹੋਏ ਨੇ ਜੀ। ਅੱਛਾ, ਇੱਥੇ ਰਹਿੰਦੇ ਹੋ ਕਿ ਉੱਧਰ ਰਹਿ ਰਹੇ ਹੋ?
ਨਹੀਂ, ਉੱਧਰ ਹੀ ਰਹਿ ਰਹੀ।
ਉੱਧਰ ਹੀ ਰਹਿ ਰਹੇ ਹੋ। ਅੱਛਾ, ਕਿਵੇਂ ਇੱਧਰ ਚੱਕਰ ਪਿਆ ਫਿਰ?
ਮਿਲਣ ਲਈ।
ਅੱਛਾ, ਪਹਿਲਾਂ ਤੋਂ ਹੀ ਆਉਂਦੇ ਸੀ। ਅੱਛਾ, ਠੀਕ ਹੈ। ਸੋ ਕਿਵੇਂ ਮਾਹੌਲ ਦੇਖ ਰਹੇ ਹੋ? ਪੰਜਾਬ ਦੀ ਗੱਲ ਕਰਦੇ, ਪੰਜਾਬ ਦਾ ਕਿਵੇਂ ਮਾਹੌਲ ਦੇਖ ਰਹੇ ਹੋ ਇਲੈਕਸ਼ਨਸ ਨੂੰ ਲੈ ਕੇ?
ਠੀਕ ਹੈ ਜੀ, ਅਸੀਂ ਤਾਂ ਮਿਲਣ ਆਈਦਾ, ਚਲੇ ਜਾਈਦਾ। ਸੋ ਮੈਂ ਇੰਟਰਸਟ ਨਹੀਂ ਲੈਂਦੀ ਬਹੁਤਾ।
ਹਾਂ, ਦੋਸਤਾਂ ਨੂੰ ਮਿਲਣ ਆਏ। ਅੱਛਾ, ਚਲੋ ਮੈਨੂੰ ਇੰਨਾ ਦੱਸ ਦਿਓ, ਕਿਉਂ ਪੰਜਾਬ ਛੱਡ ਕੇ ਕਿਉਂ ਲੱਗਾ ਕੈਨੇਡਾ ਜਾਣਾ ਆ?
ਉਸ ਟਾਈਮ ਤੇ ਹਜੇ ਬੱਚੇ ਸੀ ਜਦੋਂ ਚੱਲੇ ਗਏ, ਪਤਾ ਹੀ ਨਹੀਂ ਸੀ ਹੁੰਦਾ ਕਿ ਉਹ ਜਾਣਾ ਆ, ਵਿਆਹ ਕਰਕੇ ਭੇਜ ਦਿੰਦੇ ਸੀ ਘਰ ਵਾਲੇ।
ਹਾਂ, ਅੱਛਾ, ਫੈਮਿਲੀ ਪੂਰੀ ਉੱਧਰ ਹੈ। ਅੱਛਾ, ਬੱਚੇ ਨਹੀਂ ਕਹਿੰਦੇ ਇੱਧਰ ਆਣਾ ਹੈ? ਨਹੀਂ ਆਉਂਦੇ।
ਅੱਛਾ, ਆਂਟੀ ਆਰੋਪ ਲਾ ਰਹੇ ਨੇ, ਕਹਿੰਦੇ ਬੱਸਾਂ ਵਾਲੇ ਰੋਕਦੇ ਨਹੀਂ ਬੱਸ ਤੇ ਬੁੜੀਆਂ ਨੂੰ ਚੜ੍ਹਨ ਨਹੀਂ ਦਿੰਦੇ, ਕਾਰਨ ਕੀ ਹੈ?
ਨਹੀਂ, ਹੁਣ ਜਦੋਂ ਮਤਲਬ ਇਹ ਰੋਕ ਕੇ ਚੜ੍ਹਾ ਕੇ ਲੈ ਕੇ ਆਏ ਆ, ਇੱਦਾਂ ਤਾਂ ਹੈ ਨਹੀਂ ਗਾ ਵੀ ਮਤਲਬ ਅਸੀਂ ਰੋਕੀ ਨਹੀਂ, ਚੜ੍ਹੇ ਨਹੀਂ ਹੈਗੇ।
ਕਹਿੰਦੇ ਆਧਾਰ ਕਾਰਡ ਦੇਖ ਕੇ ਗੁੱਸੇ ਹੋ ਜਾਂਦੇ ਨੇ ਸਾਰੇ।
ਨਹੀਂ, ਬਸ ਹੀ ਨਹੀਂ ਗੁੱਸੇ ਹੁੰਦੇ ਹੈਗੇ। ਹੈਗੇ ਆ ਕਈ ਪਰਸਨ, ਸਵਾਰੀ ਵੀ ਉੱਦਾਂ ਦੀ ਨਹੀਂ ਹੈਗੀ, ਕਈ ਕੰਡਕਟਰ ਡਰਾਈਵਰ ਵੀ ਉੱਦਾਂ ਦੇ ਨਹੀਂ ਹੈਗੇ, ਕੋਈ ਗੁੱਸੇਖੋਰ ਵੀ ਹੈਗੇ, ਕੋਈ ਸਵਾਰੀ ਵੀ ਉੱਦਾਂ ਦੀ ਹੈਗੀ ਆ। ਜਦੋਂ ਹੁਣ ਇੱਕ ਬੱਸ ਦੇ ਵਿੱਚ 100 ਸਵਾਰੀ ਚੜ੍ਹੀ, ਉਹ ਚੜ੍ਹਾਊਗਾ ਕਿੱਦਾਂ ਹੋਰ?
ਅਗਲੀ ਵਾਰੀ ਸਵਾਲ ਹੀ ਪੁੱਛ ਨਹੀਂ ਤਾਂ ਸਾਨੂੰ ਨਹੀਂ ਚੜਾਉਣਗੇ। ਅੱਛਾ, ਆਪਣੇ ਮੁੱਦੇ ਵੀ ਬਹੁਤ ਸਾਰੇ ਨੇ, ਹੈ ਨਾ? ਆਪਣੇ ਕਿਹੜੇ ਕਿਹੜੇ ਮੁੱਦੇ ਨੇ ਉਹ?
ਆਪਣੇ ਤਾਂ ਸਾਡੇ ਮੁੱਦੇ ਆ ਵੀ ਇੱਕ ਤਾਂ ਸੈਲਰੀ ਨਹੀਂ ਟਾਈਮ ਸਿਰ ਆਉਂਦੀ, ਇੱਕ ਤਾਂ ਸਰਕਾਰਾਂ ਨੇ ਕੰਟਰੈਕਟ ਦੇ ਉੱਪਰ ਰੱਖੇ ਹੋਏ ਆ, 15-15 ਸਾਲ ਹੋ ਗਏ ਆ, 10-12 ਹਜ਼ਾਰ ਰੁਪਏ ਤਨਖਾਹ 'ਤੇ ਰੱਖੇ ਹੋਏ ਆ, ਇਹਨਾਂ 'ਤੇ ਮਤਲਬ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਹੋ ਰਿਹਾ ਆ। ਇਹ ਸਾਡੇ ਮੁੱਦੇ ਆ। ਬਾਕੀ ਆ ਬੱਸਾਂ ਦੀ ਹਾਲਤ ਕੰਡੀਸ਼ਨ ਇਹ ਨਹੀਂ ਖਰੀ ਹੈਗੀ।
ਇਹ ਵੀ ਤਰਸਯੋਗ ਹਾਲਾਤ ਹੀ ਆ।
ਮੈਂ ਇੱਕ ਵਾਰ ਜ਼ਰੂਰ ਕਹੂੰਗਾ ਕੈਮਰਾ ਪਰਸਨ ਬਿੰਦਰ ਜੱਗੀ ਨੂੰ ਸ਼ੀਸ਼ਾ ਵੀ ਦਿਖਾ ਦੇਣ ਸਾਹਮਣੇ, ਸ਼ੀਸ਼ੇ ਦੇ ਹਾਲ ਕਿਹੋ ਜਿਹੇ ਨੇ, ਪਤਾ ਲੱਗ ਜੂਗਾ ਕਿ ਰੋਡਵੇਜ਼ ਦੇ ਹਾਲ ਕੀ ਨੇ, ਅਸਲੀਅਤ ਕੀ ਹੈ ਰੋਡਵੇਜ਼ ਦੀ, ਜੋ ਬੁਰੇ ਹਾਲ ਬੱਸਾਂ ਦੇ ਨੇ। ਕਿਉਂਕਿ ਅਸੀਂ ਕਈ ਸਾਰੀਆਂ ਬੱਸਾਂ ਚੜ੍ਹੇ ਆ, ਜ਼ਿਆਦਾਤਰ ਬੱਸਾਂ ਜਿਹੜੀਆਂ ਸਰਕਾਰੀ ਬੱਸਾਂ ਨੇ ਉਹ ਖੜਕੀਆਂ ਪਈਆਂ ਨੇ, ਨਵੀਆਂ ਬੱਸਾਂ ਆ ਨਹੀਂ ਰਹੀਆਂ।
ਹਾਂਜੀ, ਨਵੀਆਂ ਬੱਸਾਂ ਆ ਨਹੀਂ ਰਹੀਆਂ, ਸਰਕਾਰਾਂ ਨਵੀਆਂ ਬੱਸਾਂ ਪਾ ਨਹੀਂ ਰਹੇ, ਤਾਂ ਥੋੜ੍ਹੀ ਜਿਹੀ ਮਤਲਬ ਸਵਾਰੀ ਘੱਟ ਚੱਕਣ ਦੇ ਚਾਂਸ ਵੀ ਇਹੀ ਹੁੰਦੇ ਆ ਵੀ ਬੱਸਾਂ ਨਵੀਆਂ ਹੋਣ ਤਾਂ ਬੰਦਾ ਵਧੀਆ ਬੱਸਾਂ ਚੱਕ ਲੈਂਦਾ ਸਵਾਰੀਆਂ।
ਬਿਲਕੁਲ, ਕਿਉਂਕਿ ਗੱਲਾਂ ਬਹੁਤ ਸਾਰੀਆਂ ਨੇ ਤੇ ਹੁਣ ਅਸੀਂ ਵੀ ਫਗਵਾੜੇ ਪਹੁੰਚ ਗਏ ਹਾਂ। ਇਹਨਾਂ ਦੀ ਗੱਲ ਜ਼ਰੂਰ ਕੋਈ ਨਾ ਕੋਈ ਸਰਕਾਰੀ ਨੁਮਾਇੰਦਾ ਸੁਣੇਗਾ ਤੇ ਸ਼ਾਇਦ ਕੁਝ ਨਾ ਕੁਝ ਕਰੇ, ਕਿਉਂਕਿ ਜਿਨ੍ਹਾਂ ਨੂੰ ਮਿਲਣੀਆਂ ਚਾਹੀਦੀਆਂ ਚੀਜ਼ਾਂ ਉਹਨੂੰ ਮਿਲ ਨਹੀਂ ਰਹੀਆਂ, ਜਿਨ੍ਹਾਂ ਨੂੰ ਨਹੀਂ ਮਿਲਦੀਆਂ ਉਹਨਾਂ ਨੂੰ ਬਿਲਕੁਲ ਨਹੀਂ ਮਿਲ ਰਹੀਆਂ, ਤੇ ਜਿਨ੍ਹਾਂ ਨੂੰ ਨਹੀਂ ਮਿਲਣੀਆਂ ਚਾਹੀਦੀਆਂ ਉਹਨਾਂ ਨੂੰ ਸਾਰਾ ਕੁਝ ਮਿਲੀ ਜਾਂਦਾ। ਇਸ ਕਰਕੇ ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਪਏਗਾ। ਤੇ ਹੁਣ ਸਾਡਾ ਕਾਰਵਾਂ ਇਸੇ ਤਰੀਕੇ ਨਾਲ ਚੱਲਦਾ ਰਹੇਗਾ। ਸਰਕਾਰਾਂ ਦੇ ਜਿਹੜੇ ਲਾਰੇ ਨੇ, ਲੱਪੇ ਨੇ, ਉਹ ਲਾਰੀਆਂ 'ਚ ਸੁਣਦੇ ਸੁਣਦੇ ਫਗਵਾੜਾ ਸਿਰਫ 3 ਕਿਲੋਮੀਟਰ ਰਹਿ ਗਿਆ, 3 ਕਿਲੋਮੀਟਰ ਰਹਿ ਗਿਆ। ਤੇ ਹੁਣ ਫਿਰ ਆਪਾਂ ਅਗਲੀ ਮਿਸ਼ਨ ਤੇ ਚੱਲਦੇ ਹਾਂ, ਲੋਕਾਂ ਦੀ ਸੁਣਦੇ ਹਾਂ ਅਗਲੀ ਰਾਏ।
ਬਿਲਕੁਲ ਜੀ, ਹੁਣ ਅੱਗੇ ਜਾ ਕੇ ਦੇਖਦੇ ਹਾਂ ਹੋਰ ਲੋਕਾਂ ਦੇ ਕੀ ਮੁੱਦੇ, ਕੀ ਮਸਲੇ ਆ, ਗੱਲ ਕਰਾਂਗੇ ਉਹਨਾਂ ਦੇ ਨਾਲ। ਹੁਣ ਮੈਨੂੰ ਯਾਨੀ ਖੁਸ਼ੀ ਸਰਾਂ ਤੇ
ਬਸਮ ਵਰਮਾ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।